ਜਦੋਂ ਉਹਨਾਂ ਦਾ ਆਪਾਂ ਬਾਇਓਗ੍ਰਾਫੀ ਪੜ੍ਹਦੇ ਹਾਂ ਵੀ ਉਹ 4 ਤੋਂ 5 ਘੰਟੇ ਹਰ ਰੋਜ਼ ਪ੍ਰੈਕਟਿਸ ਕਰਦੇ ਸੀ ਤੇ ਪੀਟੀ ਊਸ਼ਾ ਦਾ ਨਾਂ ਰਹਿੰਦੀ ਦੁਨੀਆ ਤੱਕ ਰਹਿਣਾ।
ਕਿ ਜਿਹੜੀ ਤੁਹਾਡੀ ਪ੍ਰੈਕਟਿਸ ਆ ਨਾ, ਜਿਹੜੀ ਕੰਸਿਸਟੈਂਸੀ, ਜਿਹੜੀ ਬਾਰ-ਬਾਰ ਉਹ ਕੰਮ ਨੂੰ ਕਰਨਾ, ਆਪਦੀ ਪਰਫੈਕਸ਼ਨ ਲਿਆਉਣਾ, ਉਸ ਤੋਂ ਬਾਅਦ ਵੀ ਉਹਨੂੰ ਨਾ ਛੱਡਣਾ, ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਸਕਸੈਸ ਕਰ ਦਿੰਦੀ।
ਜੇ ਉਹਨੇ ਥਰੂ ਸਿਸਟਮ ਉਹ ਜਿਹੜਾ ਗੁਰੂ ਦਰੋਣਾਚਾਰਿਆ ਨੂੰ ਉਸਤਾਦ ਧਾਰਿਆ ਹੁੰਦਾ ਤੇ ਮੇਰੇ ਖਿਆਲ 'ਚ ਉਸ ਤੋਂ ਵੀ ਅਗਲੇ ਸਟੈਪ ਤੇ ਜਾ ਸਕਦਾ ਸੀ। ਜੇ ਬਾਬਾ ਬੁੱਲੇ ਸ਼ਾਹ ਜੀ ਨਾ ਪੜ੍ਹਦੇ ਹਨਾ, ਉਹਨਾਂ ਨੇ ਆਪਦੇ ਵਿਚਾਰ, ਆਪਦੀ ਸੋਚ, ਆਪਦੀ ਆਈਡੀਓਲੋਜੀ ਲੈ ਕੇ ਇਸ ਦੁਨੀਆ ਤੋਂ ਇਸੇ ਤਰ੍ਹਾਂ ਹੀ ਚਲਾ ਜਾਣਾ ਸੀ।
ਉਮਰ ਦਾ ਕੋਈ ਲਿਹਾਜ਼ ਨਹੀਂ ਜੀ, ਜਦੋਂ ਮਰਜ਼ੀ ਤੁਸੀਂ ਸਟਾਰਟ ਕਰੋ, ਪਰ ਹੈ ਕਿ ਕੋਈ ਵੀ ਮੰਜ਼ਿਲ ਹਾਸਲ ਕਰਨ ਵਾਸਤੇ ਤੁਹਾਨੂੰ ਪਹਿਲਾ ਸਟੈਪ ਲੈਣਾ ਜ਼ਰੂਰੀ ਹੈ। ਜਦੋਂ
Sarkar-e-khalsa international TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ ਤੇ ਮੇਰੇ ਨਾਲ ਬੈਠੇ ਨੇ Dr. Satnaam Singh, ਆਪਣੇ ਦੋਨਾਂ ਵੱਲੋਂ ਸਾਂਝੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਰਸ਼ਕੋ, ਅੱਜ ਜਿਹੜਾ ਸਾਡਾ ਵਿਸ਼ਾ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਹੈਗਾ ਅਭਿਆਸ, ਪ੍ਰੈਕਟਿਸ। ਕਿ ਅਭਿਆਸ ਕਰਨ ਦੇ ਨਾਲ ਮਨੁੱਖ ਕੋਈ ਵੀ ਪ੍ਰਾਪਤੀ ਕਰ ਸਕਦਾ, ਜਿਹਦੀ ਐਗਜ਼ਾਮਪਲ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਮੈਂ ਜਿਹੜੀ ਸਾਂਝੀ ਕਰਨਾ ਚਾਹੁੰਦਾ ਡਾਕਟਰ ਸਾਹਿਬ, ਵੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ, ਲਗਭਗ 61 ਸਾਲ ਉਮਰ ਸੀ ਗੁਰੂ ਅਮਰਦਾਸ ਜੀ ਦੀ, ਤੇ ਜਦੋਂ ਉਹਨਾਂ ਨੇ ਬੀਬੀ ਅਮਰੋ ਜੀ ਤੋਂ ਬਾਣੀ ਸੁਣੀ ਗੁਰੂ ਨਾਨਕ ਸਾਹਿਬ ਦੀ, ਤੇ ਉਹਨਾਂ ਨੇ ਆਪਣਾ ਮਨ ਬਣਾਇਆ ਵੀ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲੇ ਜਾਣਾ। ਤੇ ਉਹ ਬਾਣੀ ਤੋਂ ਪ੍ਰਭਾਵਿਤ ਹੋਣ ਤੋਂ ਬਾਅਦ 61 ਸਾਲ ਦੀ ਉਮਰ 'ਚ ਗੁਰੂ ਅੰਗਦ ਦੇਵ ਜੀ ਕੋਲੇ ਗਏ। ਹਾਲਾਂਕਿ ਜਿਹੜਾ ਰਿਸ਼ਤਾ ਸੀਗਾ ਬੀਬੀ ਅਮਰੋ ਜੀ ਜਿਹੜੇ ਸੀਗੇ ਉਹਨਾਂ ਦੀ ਭਤੀਜ ਨੂੰਹ ਸੀ ਗੁਰੂ ਅਮਰਦਾਸ ਜੀ। ਤੇ ਜਦੋਂ ਉੱਥੇ ਗਏ ਤੇ ਗੁਰੂ ਅੰਗਦ ਦੇਵ ਜੀ ਨੂੰ ਬੇਨਤੀ ਕੀਤੀ ਵੀ ਮੈਂ ਇੱਥੇ ਸੇਵਾ ਕਰਨੀ ਚਾਹੁੰਦਾ ਹਾਂ।
ਬਿਲਕੁਲ।
ਤੇ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਗਾਗਰ ਦੀ ਸੇਵਾ ਦਿੱਤੀ।
ਹਾਂਜੀ।
61 ਸਾਲ ਦੀ ਉਮਰ 'ਚ ਗਾਗਰ ਦੀ ਸੇਵਾ ਸ਼ੁਰੂ ਕੀਤੀ, ਲਗਾਤਾਰ 12 ਸਾਲ ਅਭਿਆਸ, ਪ੍ਰੈਕਟਿਸ, ਉਹ ਸੇਵਾ ਕੀਤੀ ਹੈ ਨਾ। ਤੇ ਜਦੋਂ ਉਹ ਸੇਵਾ ਕੀਤੀ, ਅਭਿਆਸ ਕੀਤਾ, ਤੇ ਇੱਕ ਸਧਾਰਨ ਸੇਵਾਦਾਰ ਤੋਂ ਗੁਰੂ ਤੱਕ ਪਹੁੰਚੇ।
ਕਿਆ ਬਾਤ।
73 ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਨੇ ਗੁਰਗੱਦੀ ਲਈ ਤੇ 95 ਸਾਲ ਦੀ ਉਮਰ 'ਚ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾਏ। ਤੇ ਜਦੋਂ ਗਾਗਰ ਦੀ ਸੇਵਾ ਕਰਦੇ ਸੀਗੇ ਉਦੋਂ ਇਹ ਨਹੀਂ ਸੀ, ਕਿਉਂਕਿ ਉਦੋਂ ਦਾ ਸਮਾਂ ਤੇ ਹੁਣ ਦੇ ਸਮੇਂ ਦਾ ਬਹੁਤ ਫਰਕ ਆ। ਅੰਮ੍ਰਿਤ ਵੇਲੇ ਉੱਠ ਕੇ ਉਹ ਗਾਗਰ ਲੈ ਕੇ ਪਾਣੀ ਭਰਨ ਜਾਇਆ ਕਰਦੇ ਸੀ, ਤੇ ਜਦੋਂ ਉਸ ਨਗਰ ਦੇ ਵਿੱਚ ਦੀ ਲੰਘਦੇ ਸੀ, ਇੱਕ ਵਾਰ ਦੀ ਇਤਿਹਾਸਕ ਘਟਨਾ ਕਿ ਵੀ ਜਲਾਹੇ ਨਾ ਖੱਡੀਆਂ ਬੁਣਦੇ ਸੀ ਤੇ ਗਲੀਆਂ ਦੇ ਵਿੱਚ ਉਹ ਆਪਦਾ ਅੱਡਾ ਲਾਇਆ ਹੁੰਦਾ ਸੀ।
ਗੁਰੂ ਅਮਰਦਾਸ ਜੀ ਜਾ ਰਹੇ ਆ ਤੇ ਉਹ ਉਹਦੇ ਤਾਣੇ ਦੇ ਵਿੱਚ ਅੜਕ ਕੇ ਡਿੱਗ ਪਏ ਤੇ ਉਹਨਾਂ ਦੀ ਗਾਗਰ ਡਿੱਗ ਪਈ ਤੇ ਗਾਗਰ ਨੇ ਖੜਕਾ ਕੀਤਾ ਤੇ ਟਿਕੀ ਰਾਤ ਸੀ, ਅੰਮ੍ਰਿਤ ਵੇਲਾ ਸੀ, ਤੇ ਉਹ ਜਲਾਹਾ ਤੇ ਉਹਨਾਂ ਦੀ ਜਿਹੜੀ ਧਰਮ ਸੁਪਤਨੀ ਉਹ ਆਪਸ 'ਚ ਗੱਲ ਕਰਦੇ ਵੀ ਇਹ ਖੜਕਾ ਕਾਹਦਾ ਹੋਇਆ।
ਹਾਂਜੀ, ਬਿਲਕੁਲ। ਹਾਂ, ਖੜਕਾ
ਤੇ ਗੁਰੂ ਅਮਰਦਾਸ ਜੀ ਨੂੰ ਉਹ ਸੰਬੋਧਨ ਕਰਕੇ ਕਹਿੰਦੇ ਵੀ ਅਮਰੂ ਹੋਣਾ ਨਥਾਵਾਂ, ਉਹ ਚੱਲਿਆ ਹੋਣਾ, ਹਨਾ।
ਨਥਾਵਾਂ,
ਵੀ ਮੇਰਾ ਜਿਹੜਾ ਦੱਸਣ ਦਾ ਮਤਲਬ ਜਿਹੜਾ ਅਭਿਆਸ ਆ, ਜਿਹੜੀ ਪ੍ਰੈਕਟਿਸ ਆ, ਉਹ ਤੁਹਾਨੂੰ ਸਧਾਰਨ ਮਨੁੱਖ ਤੋਂ ਗੁਰੂ ਤੱਕ ਲੈ ਜਾਂਦੀ ਹੈ।
ਬਿਲਕੁਲ ਬਿਲਕੁਲ।
ਤੇ ਡਾਕਟਰ ਸਾਹਿਬ, ਤੁਹਾਡਾ ਅਭਿਆਸ ਤੇ ਪ੍ਰੈਕਟਿਸ ਬਾਰੇ ਕੀ ਵਿਚਾਰ ਆ?
ਨਹੀਂ, ਤੁਸੀਂ ਬਹੁਤ ਹੀ ਖੋਸਾ ਸਾਹਿਬ ਬਹੁਤ ਸੋਹਣੀ ਇੰਟਰੋਡਕਸ਼ਨ ਦਿੱਤੀ ਹੈ ਔਰ ਸਾਨੂੰ ਆਪਣੀ ਗੁਰਬਾਣੀ ਤੋਂ ਸਿੱਖਣਾ ਵੀ ਚਾਹੀਦਾ ਹੈ ਨਾ। ਮੇਰੇ ਅਕੋਰਡਿੰਗ ਜਿਹੜੀ ਪ੍ਰੈਕਟਿਸ ਹੈ ਨਾ, ਜਿਹੜਾ ਅਭਿਆਸ ਆਪਾਂ ਕਹਿੰਦੇ ਹਾਂ, ਉਹਦਾ ਜਿਹੜੀ ਰੀਅਲ ਔਰ ਜਿਹੜੀ ਬਹੁਤ ਹੀ ਸਿੰਪਲ ਤੇ ਕਲੀਅਰ ਕੱਟ ਡੈਫੀਨੇਸ਼ਨ ਇਹ ਹੈ ਕਿ ਆਪਾਂ ਕਿਸੇ ਵੀ ਕੰਮ ਨੂੰ ਬਾਰ-ਬਾਰ ਕਰਨਾ ਤੇ ਉਦੋਂ ਤੱਕ ਕਰਨਾ ਜਦੋਂ ਤੱਕ ਆਪਾਂ ਉਸ 'ਚ ਪਰਫੈਕਟ ਨਾ ਹੋ ਜਾਈਏ। That's called practice. ਕਿ ਕੋਈ ਵੀ ਕੰਮ ਬਾਰ-ਬਾਰ ਕਰਨਾ, ਕਦੋਂ ਤੱਕ ਕਰਨਾ? ਜਦੋਂ ਤੱਕ ਆਪਾਂ ਉਹਦੇ 'ਚ ਪਰਫੈਕਟ ਨਹੀਂ ਹੋ ਜਾਂਦੇ, ਆਪਾਂ ਨੂੰ ਪਰਫੈਕਸ਼ਨ ਨਹੀਂ ਆ ਜਾਂਦੀ। ਜੇ ਤੁਸੀਂ ਪ੍ਰੈਕਟਿਸ ਨੂੰ ਹੋਰ ਡੀਪਰ ਲੈ ਕੇ ਜਾਓ ਨਾ, ਤਾਂ ਤੁਹਾਡੇ ਕੋਲ ਤਿੰਨ ਕੈਟਾਗਰੀਜ਼ ਆ ਜਾਂਦੀਆਂ ਨੇ। ਉਹਦੇ ਵਿੱਚ ਜਿਹੜੀ ਪਹਿਲੀ ਕੈਟਾਗਰੀ ਹੈ ਉਹ ਹੈ ਕਿ ਉਹ ਸਿਰਫ 20% ਲੋਕ ਉਹ ਚੀਜ਼ ਨੂੰ ਅਚੀਵ ਕਰਦੇ ਨੇ। ਉਹਦੇ ਵਿੱਚ ਕਿਹੜੇ ਹੁੰਦੇ ਨੇ ਲੋਕ? ਜਿਹੜੇ ਕਿ ਕਿਸੇ ਵੀ ਕੰਮ ਨੂੰ ਹੱਥ ਪਾਉਂਦੇ ਨੇ। ਕਈ ਵਾਰ ਕੀ ਹੁੰਦਾ ਕਿ ਉਹ ਬੰਦੇ ਸਕਸੈਸ ਹੋ ਜਾਂਦੇ ਨੇ, ਉਹਨਾਂ ਤੁੱਕਾ ਲੱਗ ਗਿਆ ਜਾਂ ਹੈ ਨਾ ਤੀਰ ਲੱਗ ਗਿਆ, ਤੁੱਕਾ ਲੱਗ ਗਿਆ। ਪਰ ਕਈ ਲੋਕ ਹੁੰਦੇ ਨੇ ਕਿ ਪਹਿਲੀ ਵਾਰੀ 'ਚ ਉਹ ਚੀਜ਼ ਜਾਂ ਟਾਰਗੇਟ ਅਚੀਵ ਨਹੀਂ ਕਰ ਪਾਉਂਦੇ, ਕਿਉਂਕਿ ਓਬਵੀਅਸਲੀ ਹੈ, ਕਿਉਂਕਿ ਉਹ ਚੀਜ਼ ਬਾਰੇ ਪਤਾ ਨਹੀਂ ਹੁੰਦਾ ਨਾ। ਤਾਂ ਉਹ ਜਿਹੜੇ 20% ਲੋਕ ਹੁੰਦੇ ਨੇ ਜਿਹੜੇ ਕਿ ਪਹਿਲੀ ਵਾਰ ਕੰਮ ਕਰਦੇ ਨੇ ਤਾਂ ਉਹਨੂੰ ਛੱਡ ਦਿੰਦੇ ਨੇ ਕਿ ਉਹ ਅਚੀਵ ਨਹੀਂ ਕਰ ਪਾਇਆ। ਫਿਰ ਜਿਹੜੀ ਦੂਸਰੀ ਕੈਟਾਗਰੀ ਹੈ ਉਹਦੇ 'ਚ ਲੋਕ 60% ਆਉਂਦੇ ਨੇ। ਉਹ ਲੋਕ ਉਹ ਹੁੰਦੇ ਨੇ ਕਿ ਜਿਹੜੇ ਪਹਿਲੀ ਵਾਰ ਕੰਮ ਕਰਦੇ ਨੇ, ਸਕਸੈਸ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਇੱਕ ਆਦਤ ਪੈ ਜਾਂਦੀ ਕਿ ਅਸੀਂ ਉਹ ਚੀਜ਼ ਨੂੰ ਬਾਰ-ਬਾਰ ਕਰਨਾ, ਅਸੀਂ ਚੀਜ਼ ਦੀ ਪ੍ਰੈਕਟਿਸ ਕਰਨੀ, ਉਹਦਾ ਅਭਿਆਸ ਕਰਨਾ। ਹੁੰਦਾ ਕੀ ਹੈ ਕਿ ਜਦੋਂ ਆਪਣਾ ਟਾਰਗੇਟ ਅਚੀਵ ਕਰ ਲੈਂਦੇ ਨੇ, ਬਹੁਤ ਮਿਹਨਤ ਲਾ ਕੇ ਉਹ ਆਪਦਾ ਟਾਰਗੇਟ ਅਚੀਵ ਕਰਦੇ ਨੇ, ਪਰ ਜਦੋਂ ਟਾਰਗੇਟ ਅਚੀਵ ਕਰ ਲੈਂਦੇ ਨੇ ਉਹਨਾਂ ਨੂੰ ਇੱਕ ਪ੍ਰਾਊਡ ਆ ਜਾਂਦਾ, ਸੈਟਿਸਫੈਕਸ਼ਨ ਆ ਜਾਂਦੀ ਹੈ, ਤਾਂ ਉਹ ਕਿਤੇ ਨਾ ਕਿਤੇ ਕਾਰਨ ਕਰਕੇ ਉਹ ਪ੍ਰੈਕਟਿਸ ਦੀ ਜਿਹੜੀ ਰਿਡਕਸ਼ਨ ਹੈ ਉਹ ਸ਼ੁਰੂ ਹੋ ਜਾਂਦੀ ਹੈ। ਆਪਣੇ ਆਪ ਨੂੰ ਹੋਰ ਕੰਮਾਂ 'ਚ ਬਿਜ਼ੀ ਕਰ ਲੈਂਦੇ ਨੇ ਕਿਉਂਕਿ ਉਹਨਾਂ ਦਾ ਜਿਹੜਾ ਟਾਰਗੇਟ ਅਚੀਵ ਹੋ ਗਿਆ ਕਿ ਅਸੀਂ ਜੋ ਚੀਜ਼ ਵਾਸਤੇ ਕਰਨਾ ਸੀਗਾ। ਕੋਈ ਵੀ ਟਾਰਗੇਟ ਲੈ ਲਓ, ਚਾਹੇ ਘਰ ਬਣਾਉਣਾ ਹੈ, ਪੜ੍ਹਾਈ ਕਰਨੀ ਹੈ, ਕੋਈ ਵੀ ਹੈ, ਜਦੋਂ ਤੁਹਾਡਾ ਟਾਰਗੇਟ ਅਚੀਵ ਹੋ ਜਾਂਦਾ ਤੁਸੀਂ ਥੋੜ੍ਹੇ ਰਿਲੈਕਸ ਹੋ ਜਾਂਦੇ ਆ। ਇਹ ਦੂਸਰੀ ਕੈਟਾਗਰੀ ਲੋਕ ਨੇ, ਇੱਥੇ 60% ਲੋਕ ਆਉਂਦੇ ਨੇ ਜੋ ਡਾਟਾ ਜੋ ਸਟੱਡੀ ਕਹਿੰਦੀ ਹੈ। ਇੱਕ ਤੀਸਰੀ ਕੈਟਾਗਰੀ ਇਹ ਹੈ, ਉਹਦੇ 'ਚ ਵੀ 20% ਲੋਕ ਆਉਂਦੇ ਨੇ ਜਿਹੜੇ ਮਿਹਨਤ ਤਾਂ ਕਰਦੇ ਨੇ, ਪ੍ਰੈਕਟਿਸ ਕਰਦੇ ਨੇ, ਟਾਰਗੇਟ ਵੀ ਅਚੀਵ ਕਰ ਲੈਂਦੇ ਨੇ, ਪਰ ਟਾਰਗੇਟ ਅਚੀਵ ਕਰਨ ਤੋਂ ਬਾਅਦ ਵੀ ਪ੍ਰੈਕਟਿਸ ਛੱਡਦੇ ਨਹੀਂ। ਕਿਉਂਕਿ ਜਿੱਦਾਂ ਤੁਸੀਂ ਇਹ ਚੀਜ਼ ਨੂੰ ਸਮਝੋਗੇ, ਆਪਣੇ ਪੁਰਾਣੇ ਜ਼ਮਾਨੇ 'ਚ ਨਾ ਇੱਕ ਕਹਾਵਤ ਹੁੰਦੀ ਸੀ ਕਿ ਸਕਸੈਸ ਜਿੰਨੀ ਲੈਣੀ ਔਖੀ ਹੈ, ਉਸ ਤੋਂ ਜ਼ਿਆਦਾ ਔਖਾ ਸਕਸੈਸ ਨੂੰ ਮੇਨਟੇਨ ਕਰਨਾ ਹੈ, ਕਿਉਂਕਿ ਕਈ ਵਾਰ ਬੰਦਾ ਨਾ ਪ੍ਰੈਕਟਿਸ ਨਾਲ, ਅਭਿਆਸ ਨਾਲ ਉਹ ਚੀਜ਼ ਲੈ ਤਾਂ ਲੈਂਦਾ, ਪਰ ਅੱਗੇ ਜਾ ਕੇ ਉਹਦਾ ਮਾਈਂਡ ਡਿਵਰਟ ਹੋ ਜਾਂਦਾ। ਜਦੋਂ ਸਕਸੈਸ ਆ ਜਾਂਦੀ ਹੈ, ਕੋਈ ਗਲਤ ਸੁਸਾਇਟੀ ਚਲਾ ਗਿਆ ਜਾਂ ਆਪਣੇ ਆਪ ਨੂੰ ਹੋਰ ਕਿਸੇ ਹੋਰ ਕੰਮ 'ਚ ਬਿਜ਼ੀ ਕਰ ਲਿਆ, ਤਾਂ ਉਹ ਸਕਸੈਸ ਨੂੰ ਮੇਨਟੇਨ ਨਹੀਂ ਕਰ ਪਾਉਂਦੇ। ਅਤੇ ਬੇਸਿਕਲੀ ਇਹ ਤਿੰਨ ਕੈਟਾਗਰੀਜ਼ ਨੇ ਸਕਸੈਸ ਦੀਆਂ ਜਾਂ ਤਿੰਨ ਕੈਟਾਗਰੀਜ਼ ਪ੍ਰੈਕਟਿਸ ਦੀਆਂ ਨੇ, ਹੈ ਨਾ। ਹੁਣ ਜਿਹੜੀ ਤੁਸੀਂ ਗੱਲ ਜਿਹੜੀ ਸਟਾਰਟ 'ਚ ਕੀਤੀ ਹੈ ਕਿ ਹਰ ਰੋਜ਼ ਸਵੇਰੇ ਉੱਠ ਕੇ ਗੁਰੂ ਪਾਤਸ਼ਾਹ ਜੀ ਜਾਂਦੇ ਸੀ, ਹੈ ਨਾ, ਗਾਗਰ ਦੀ ਸੇਵਾ ਕਰਨ, ਉਹਦੇ ਵਿੱਚ ਇੱਕ ਸਭ ਨਾਲੋਂ ਵੱਡੀ ਗੱਲ ਇਹ ਹੈ, ਉਹ ਇਹ ਹੈ ਕਿ ਕੰਸਿਸਟੈਂਸੀ। ਕੰਸਿਸਟੈਂਸੀ ਦਾ ਮਤਲਬ ਕਿ ਲਗਾਤਾਰ ਉਹ ਕੰਮ ਕਰਨਾ ਬਿਨਾਂ ਕਿਸੇ ਰੁਕਾਵਟ, ਚਾਹੇ ਉਹਨਾਂ ਵਾਸਤੇ ਮੀਂਹ ਆਇਆ, ਚਾਹੇ ਹਨੇਰੀ ਆਈ, ਚਾਹੇ ਝੱਖੜ ਆਇਆ, ਪਰ ਉਹਨਾਂ ਨੇ ਉਹ ਸੇਵਾ ਨਹੀਂ ਛੱਡੀ। ਇਸ ਪ੍ਰੈਕਟਿਸ ਦੇ ਵਿੱਚ ਕੰਸਿਸਟੈਂਸੀ ਬਹੁਤ ਜ਼ਰੂਰੀ ਹੈ। ਤੁਸੀਂ ਜਦੋਂ ਬਾਰ-ਬਾਰ ਉਹ ਕੰਮ ਕਰਦੇ ਹੋ, ਉਦੋਂ ਤੱਕ ਕਰਦੇ ਹੋ ਜਦੋਂ ਤੱਕ ਤੁਸੀਂ ਪਰਫੈਕਟ ਨਾ ਹੋ ਜਾਓ, that's called practice. ਹੁਣ ਫੋਰ ਐਗਜ਼ਾਮਪਲ, ਹੁਣ ਜਿਹੜੀ ਗੱਲ ਕੰਸਿਸਟੈਂਸੀ ਦੀ ਆਪਾਂ ਕਰਦੇ ਹਾਂ, ਤੁਸੀਂ ਇੱਕ ਬਾਲਟੀ ਭਰ ਕੇ ਇੱਕ ਪੱਥਰ ਦੇ ਉੱਪਰ ਜ਼ੋਰ ਦੀ ਬਾਲਟੀ ਪਾਣੀ ਭਰ ਕੇ ਮਾਰੋ, ਪੱਥਰ ਨੂੰ ਕੁਛ ਨਹੀਂ ਹੋਊਗਾ। ਪਰ ਜੇ ਤੁਸੀਂ ਉਹੀ ਬਾਲਟੀ ਦੇ ਉੱਪਰ ਹਲਕਾ ਜਿਹਾ ਸੁਰਾਖ ਕਰਕੇ ਬਾਲਟੀ ਉੱਪਰ ਟੰਗ ਦਿਓ, ਅਤੇ ਡਰੋਪ ਬਾਏ ਡਰੋਪ ਜਦੋਂ ਉਸ ਪੱਥਰ 'ਤੇ ਉਹ ਪਾਣੀ ਡਿੱਗੂਗਾ, ਅਤੇ ਕੁਛ ਸਮੇਂ ਬਾਅਦ ਉਹ ਪਹਿਲਾਂ ਤਾਂ ਉਹਦੇ ਨਿਸ਼ਾਨ ਛੱਡੂਗਾ, ਫਿਰ ਹੌਲੀ ਹੌਲੀ ਦੇਖੋਗੇ ਉਸ ਪੱਥਰ 'ਤੇ ਟੋਆ ਵੀ ਪੈ ਜਾਊਗਾ। ਹੁਣ ਜੇ ਆਪਾਂ ਕੰਪੇਅਰ ਕਰੀਏ, ਪਾਣੀ ਦੀ ਕੁਆਂਟਿਟੀ ਤਾਂ ਸੇਮ ਹੈ, ਪਰ ਜਿਹੜਾ ਮੈਥਡ ਹੈ ਉਹ ਬਦਲ ਗਿਆ। ਇੱਕ ਆਪਾਂ ਸਿੱਧਾ ਖੁੱਲ੍ਹਾ ਮਾਰਤਾ, ਇੱਕ ਜਿਹੜੀ ਕੰਸਿਸਟੈਂਸੀ ਹੈ, ਜਿਹੜੀ ਆਪਾਂ ਹਰ ਰੋਜ਼ ਉਹ ਚੀਜ਼ ਨੂੰ ਕੰਟੀਨਿਊਸਲੀ ਕਰਦੇ ਹਾਂ, ਉਹਦੇ ਕਰਕੇ ਉਹਦਾ ਜਿਹੜਾ ਪ੍ਰਭਾਵ ਹੈ ਜ਼ਰੂਰ ਪੈਂਦਾ। ਇਸ ਕਰਕੇ ਜਿਹੜੀ ਪ੍ਰੈਕਟਿਸ ਹੈ ਉਹ ਇਹ ਕਹਿੰਦੀ ਹੈ ਕਿ ਬਾਰ-ਬਾਰ ਕੰਮ ਕਰੋ, ਉਦੋਂ ਤੱਕ ਕਰੋ ਜਦੋਂ ਤੱਕ ਤੁਹਾਨੂੰ ਉਹ ਚੀਜ਼ ਦੀ ਪਰਫੈਕਸ਼ਨ ਆ ਜਾਏ, ਅਤੇ ਉਸ ਤੋਂ ਬਾਅਦ ਵੀ ਉਹ ਚੀਜ਼ ਨੂੰ ਛੱਡੋ ਨਾ, ਤਾਂ ਜੋ ਤੁਸੀਂ ਆਪਣੀ ਸਕਸੈਸ ਨੂੰ ਮੇਨਟੇਨ ਕਰ ਸਕੋ। ਤੇ ਮੇਰੇ ਅਕੋਰਡਿੰਗ ਪ੍ਰੈਕਟਿਸ ਦੀ ਇਹ ਡੈਫੀਨੇਸ਼ਨ ਹੈ ਜੀ।
ਦਰਸ਼ਕੋ, ਡਾਕਟਰ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਵਿਸਥਾਰ ਦੇ ਵਿੱਚ ਤਕਨੀਕ ਦੇ ਨਾਲ ਦੱਸਿਆ ਕਿ ਜੇ ਤੁਸੀਂ ਅਭਿਆਸ ਤਕਨੀਕ ਨਾਲ ਕਰਦੇ ਹੋ ਤਾਂ ਉਹਦੇ ਨਤੀਜੇ ਜ਼ਿਆਦਾ ਆਉਂਦੇ ਨੇ।
ਬਿਲਕੁਲ ਬਿਲਕੁਲ।
ਪਰ ਮੈਂ ਅਭਿਆਸ ਦੇ ਵਿਸ਼ੇ ਤੇ ਹੋਰ ਵੀ ਅੱਗੇ ਜਾਂਦਾ, ਜਿਵੇਂ ਆਪਾਂ ਸਪੋਰਟਸ ਪਰਸਨ ਰਹੇ ਕਰਕੇ ਹੁਣ ਤੱਕ ਸਪੋਰਟਸ ਦੀਆਂ ਉਦਾਹਰਨਾਂ ਤੇ ਆ ਜਾਂਦੇ ਹਾਂ, ਹਨਾ।
ਹਾਂਜੀ, ਤੁਸੀਂ ਵੀ ਹਾਕੀ ਖੇਡਦੇ ਰਹੇ, ਮੈਂ ਵੀ ਹਾਕੀ ਖੇਡਦਾ ਰਿਹਾ।
ਹਾਂ, ਖਾਸੀਅਤ ਜਿਵੇਂ ਅੱਜ ਕੱਲ੍ਹ ਹੁਣੇ ਹੁਣੇ ਆਪਣੇ ਸਰਦਾਰ ਫੌਜਾ ਸਿੰਘ ਹੋਰਾਂ ਨੇ ਸਰੀਰ ਛੱਡਿਆ, ਹਨਾ।
ਹਾਂ, ਬਿਲਕੁਲ
ਵਡੇਰੀ ਉਮਰ 'ਚ ਉਹਨਾਂ ਨੇ ਭੱਜਣਾ ਸ਼ੁਰੂ ਕੀਤਾ, ਹਨਾ, ਤੇ ਅਭਿਆਸ ਦੇ ਨਾਲ ਵਰਲਡ ਦੇ ਵਿੱਚ ਫੇਮਸ ਹੋਏ, ਹਨਾ।
ਬਿਲਕੁਲ ਬਿਲਕੁਲ।
ਆਪਣਾ ਸਿੱਖੀ ਦਾ ਨਾਮ ਵੀ ਰੌਸ਼ਨ ਕੀਤਾ, ਦਸਤਾਰ ਬੰਨ੍ਹ ਕੇ ਉਹ ਭੱਜੇ, ਹਨਾ।
ਬਿਲਕੁਲ ਬਿਲਕੁਲ।
ਫਿਰ ਉਹ ਦੂਸਰੀ ਉਦਾਹਰਨ ਆਪਣੀ ਆ ਜਾਂਦੀ ਹੈ PT Usha ਦੀ।
ਬਿਲਕੁਲ।
ਜਦੋਂ ਉਹਨਾਂ ਦਾ ਆਪਾਂ ਬਾਇਓਗ੍ਰਾਫੀ ਪੜ੍ਹਦੇ ਹਾਂ ਵੀ ਉਹ 4 ਤੋਂ 5 ਘੰਟੇ ਹਰ ਰੋਜ਼ ਪ੍ਰੈਕਟਿਸ ਕਰਦੇ ਸੀ, ਤੇ PT Usha ਦਾ ਨਾਂ ਰਹਿੰਦੀ ਦੁਨੀਆ ਤੱਕ ਰਹਿਣਾ, ਹਨਾ।
ਹਾਂਜੀ, ਬਿਲਕੁਲ।
ਫਿਰ ਇਸ ਤੋਂ ਅੱਗੇ ਆ ਜਾਂਦੇ ਹਾਂ ਸਾਹਿਬ ਮਿਲਖਾ ਸਿੰਘ, ਹਨਾ।
ਹਾਂਜੀ,
ਮਿਲਖਾ ਸਿੰਘ 5 ਤੋਂ 7 ਘੰਟੇ ਡੇਲੀ ਪ੍ਰੈਕਟਿਸ ਕਰਦੇ ਸੀ, ਤੇ ਉਹਨਾਂ ਦੀ ਖਾਸੀਅਤ ਵੀ ਮਿਲਖਾ ਸਿੰਘ ਦੀ ਇਹ ਰਹੀ ਵੀ ਉਹ ਆਪਦੀਆਂ ਇੰਟਰਵਿਊਜ਼ ਦੇ ਵਿੱਚ ਦੱਸਦੇ ਨੇ ਵੀ ਜੇ ਮੈਂ ਬਿਮਾਰ ਹੋ ਗਿਆ ਤਾਂ ਚਲੋ ਜੀ ਰਨਿੰਗ ਲਈ, ਜੇ ਮੈਨੂੰ ਕੋਈ ਵੀ ਪ੍ਰੋਬਲਮ ਆ ਗਈ ਚਲੋ ਗਰਾਊਂਡ 'ਚ।
ਬਿਲਕੁਲ।
ਯਾਨੀ ਕਿ ਉਹਨਾਂ ਨੇ ਆਪਦੇ ਅਭਿਆਸ ਦੇ ਨਾਲ ਹੀ, ਹਨਾ, ਦੁਨੀਆ ਨੂੰ ਇਹ ਸਾਬਤ ਕਰਤਾ ਕਿ ਜਿਹੜੀ ਪ੍ਰੈਕਟਿਸ ਆ ਸਪੋਰਟਸ ਦੇ ਵਿੱਚ ਵੀ ਬਹੁਤ ਵੱਡਾ ਮਹੱਤਵ ਰੱਖਦੀ ਹੈ।
ਬਿਲਕੁਲ ਜੀ।
ਤੁਹਾਡਾ ਸਪੋਰਟਸ ਬਾਰੇ ਕੀ ਵਿਚਾਰ ਹੈ ਜੀ?
ਨਹੀਂ ਸਰ ਜੀ, ਇਹ ਬਹੁਤ ਵਧੀਆ ਤੁਸੀਂ ਐਗਜ਼ਾਮਪਲ ਦਿੱਤੀ ਹੈ। ਮੈਂ ਵੀ ਨਾ ਮਿਲਖਾ ਸਿੰਘ ਜੀ ਦਾ ਨਾ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਵੀ ਇੱਕ ਵਾਰੀ ਮੇਰਾ ਸਿਰ ਦਰਦ ਬਹੁਤ ਹੋ ਰਿਹਾ ਸੀਗਾ ਤੇ ਆਪਣੇ ਨਾਰਮਲੀ ਕੀ ਹੁੰਦਾ ਨਾ, ਆਪਾਂ ਇਗਨੋਰ ਕਰ ਦਿੰਦੇ ਹਾਂ, ਆਪਾਂ ਇਹ ਨਹੀਂ ਫਾਈਂਡ ਆਊਟ ਕਰਦੇ ਰੀਜ਼ਨ ਕਿ ਮੇਰੀ ਲੈਕ ਆਫ ਸਲੀਪ ਹੈ ਜਾਂ ਮੈਨੂੰ ਹੋਰ ਕੋਈ ਸਟ੍ਰੈਸ ਹੈ। ਆਪਾਂ ਇਹ ਕਰਦੇ ਹਾਂ, ਸਿੱਧਾ ਪੈਨਾਡੋਲ ਲੈ ਲੈਂਦੇ ਹਾਂ। ਹੁਣ ਉਹ ਇੱਕ ਗਲਤ ਪ੍ਰੈਕਟਿਸ ਹੈ, ਕਿਉਂਕਿ ਪੈਨਾਡੋਲ ਤੁਹਾਨੂੰ ਸਿਰਫ ਤੁਹਾਡੇ ਦਿਮਾਗ ਨੂੰ ਇਹ ਕਹਿ ਰਹੀ ਹੈ ਕਿ ਤੁਹਾਨੂੰ ਪ੍ਰੋਬਲਮ ਨਹੀਂ ਹੈ, ਪਰ ਪ੍ਰੋਬਲਮ ਹੁੰਦੀ ਹੈ, ਤੁਹਾਡੇ ਸਰੀਰ 'ਤੇ ਉਵੇਂ ਉਹ ਇੰਪੈਕਟ ਕਰ ਦਿੰਦੀ ਹੈ। ਪਰ ਮਿਲਖਾ ਸਿੰਘ ਜੀ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਮੇਰੇ ਵਾਈਫ ਨੇ ਨਾ ਮੈਨੂੰ ਪੈਨਾਡੋਲ ਦਿੱਤੀ ਤੇ ਮੈਂ ਚੁੱਪ ਕਰਕੇ ਪੈਨਾਡੋਲ ਸਿਰਹਾਣੇ ਥੱਲੇ ਰੱਖ ਕੇ ਸਵੇਰੇ 4 ਵਜੇ ਉੱਠ ਕੇ ਭੱਜਣ ਲੱਗ ਗਿਆ। ਕਹਿੰਦੇ ਜਦੋਂ ਤਾਜ਼ੀ ਹਵਾ, ਤਾਜ਼ੀ ਆਕਸੀਜਨ ਮੇਰੇ ਲੰਗਸ 'ਚ ਗਈ, ਮੇਰਾ ਸਿਰ ਦਰਦ ਐਂ ਚਲਾ ਗਿਆ। ਕਹਿਣ ਦਾ ਭਾਵ ਇਹੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸਪੋਰਟਸਮੈਨ ਹਮੇਸ਼ਾ ਮੈਡੀਸਨ ਵਾਲੇ ਪਾਸੇ ਘੱਟ ਜਾਂਦਾ, ਇਹ ਸੋਚਦਾ ਕਿ ਮੈਂ ਨੈਚੁਰਲ ਚੀਜ਼ ਕੀ ਕਰਾਂ ਜਿਹੜੀ ਮੇਰੀ ਬਾਡੀ ਉਸ ਤਰੀਕੇ ਨਾਲ ਅਬਜ਼ੌਰਬ ਕਰੇ ਤੇ ਉਸ ਤਰੀਕੇ ਨਾਲ ਪਰਫੋਰਮ ਕਰੇ, ਹੈ ਨਾ। ਇਸ ਕਰਕੇ ਸਪੋਰਟਸਮੈਨਸ਼ਿਪ ਬਹੁਤ ਜ਼ਰੂਰੀ ਹੈ। ਤੁਸੀਂ ਗੱਲ ਕਰ ਰਹੇ ਸੀ ਸਪੋਰਟਸਮੈਨਸ਼ਿਪ ਦੀ, ਮੇਰੇ ਤੁਹਾਡੇ ਨਾਲ ਗੱਲ ਕਰਦੇ ਕਰਦੇ ਦਿਮਾਗ 'ਚ ਆਇਆ ਮੇਜਰ ਧਿਆਨ ਚੰਦ। ਤੁਸੀਂ ਵੀ ਹਾਕੀ ਖੇਲੇ ਹੋਏ, ਮੈਂ ਵੀ ਖੇਲੇ ਹੋਇਆ। ਮੇਜਰ ਧਿਆਨ ਚੰਦ ਇੱਕ ਹਾਕੀ ਦਾ ਜਾਦੂਗਰ ਮੰਨਿਆ ਗਿਆ, ਹੈ ਨਾ। ਤੇ ਉਹ ਕੀ ਕਰਦੇ ਸੀਗੇ, ਉਹਨਾਂ ਜਿਹੜੀ ਪ੍ਰੈਕਟਿਸ ਦਾ ਜਿਹੜਾ ਸੈਸ਼ਨ ਸੀ ਨਾ ਜੀ, ਉਹ ਗਰਾਊਂਡ 'ਚ ਤਾਂ ਕਰਦੇ ਕਰਦੇ ਸੀ, ਪਰ ਜਦੋਂ ਉਹਨਾਂ ਕੋਲ ਫ੍ਰੀ ਟਾਈਮ ਹੁੰਦਾ ਸੀਗਾ, ਜਿਹੜੀ ਰੇਲਵੇ ਦੀਆਂ ਪਟੜੀਜ਼ ਹੁੰਦੀਆਂ ਨਾ ਜੀ, ਉਹਨਾਂ 'ਤੇ ਹਲਕਾ ਜਿਹਾ ਬਸ ਇੰਨਾ ਕੁ ਗੈਪ ਹੁੰਦਾ, ਉਹਨਾਂ 'ਤੇ ਡ੍ਰਿਬਲਿੰਗ ਕਰਦੇ ਸੀਗੇ। ਡ੍ਰਿਬਲਿੰਗ I think ਦੋਸਤਾਂ ਨੂੰ ਪਤਾ ਹੋਊਗਾ ਕਿ ਹਾਕੀ ਨਾਲ ਇੱਦਾਂ ਦਾ ਕਰਕੇ ਤੁਸੀਂ ਗੋਲ ਕਰਨਾ ਹੁੰਦਾ। ਉਹ ਉਹਨਾਂ ਦਾ ਏਮ ਇਹੀ ਹੁੰਦਾ ਸੀ ਕਿ ਜਦੋਂ ਮੈਂ ਹਾਕੀ ਨੂੰ ਲੈਫਟ ਤੋਂ ਰਾਈਟ ਜਾਂ ਰਾਈਟ ਤੋਂ ਲੈਫਟ ਲੈ ਕੇ ਜਾਣਾ, ਤਾਂ ਜਿਹੜੀ ਬਾਲ ਆ ਮੇਰੀ ਪਟੜੀ ਤੋਂ ਥੱਲੇ ਨਾ ਡਿੱਗੇ। ਉਹ ਡਿਊ ਟੂ that practice ਉਹ ਜਿਹੜੀ ਬਾਲ ਆ ਉਹਨਾਂ ਦੇ ਹਾਕੀ ਨਾਲ ਚਿਪਕੀ ਰਹਿੰਦੀ ਸੀ। ਤੇ ਕਈ ਓਲੰਪਿਕਸ ਇੱਦਾਂ ਹੋਇਆ ਕਿ ਜਿਹੜੇ ਗੋਰਿਆਂ ਨੇ ਜਦੋਂ ਦੇਖਿਆ ਕਿ ਬਾਲ ਹਟ ਨਹੀਂ ਰਹੀ, ਉਹਨਾਂ ਦੇ ਮਨ 'ਚ ਇਹ ਵੀ ਸ਼ੰਕਾ ਆਇਆ ਕਿਤੇ ਇਹਨੇ ਹਾਕੀ ਦੇ ਵਿੱਚ ਕੋਈ ਮੈਗਨੇਟ ਤਾਂ ਨਹੀਂ ਲੁਕੋਇਆ ਪਾਇਆ ਹੋਇਆ ਤੇ ਜਿਹੜੀ ਬਾਲ ਹੈ ਉਹਦੇ ਵਿੱਚ ਤਾਂ ਨਹੀਂ ਕੋਈ ਲੋਹਾ, ਕਿਉਂਕਿ ਇਹਨੇ ਚਿਪਕ ਨਹੀਂ ਸਕਦੇ, ਕਿਉਂਕਿ ਇਹ ਇੰਪੋਸੀਬਲ ਚੀਜ਼ ਹੈ। ਪਰ ਉਹਦੇ ਮਗਰ ਇੱਕੋ ਚੀਜ਼ ਸੀਗੀ, ਉਹ ਸੀਗੀ ਜੀ ਪ੍ਰੈਕਟਿਸ, ਪ੍ਰੈਕਟਿਸ, ਪ੍ਰੈਕਟਿਸ। ਤਾਂ ਕਈ ਵਾਰ ਇਹ ਵੀ ਹੋਇਆ ਕਿ ਜਦੋਂ ਬਾਹਰਲੇ ਦੇਸ਼ਾਂ 'ਚ ਉਹ ਖੇਡਣ ਗਏ, ਉਹਨਾਂ ਦੀ ਹਾਕੀ ਨੂੰ ਉਹਨਾਂ ਨੇ ਕੱਟ ਕੇ ਵੀ ਦੇਖਿਆ ਕਿ ਇਹਦੇ ਵਿੱਚ ਕੀ ਹੈ, ਪਰ ਉਹ ਸਕਸੈਸਫੁਲ ਨਹੀਂ ਹੋਏ, ਕਿਉਂਕਿ ਪ੍ਰੈਕਟਿਸ ਨੂੰ ਤਾਂ ਉਹ ਡਿਫਾਈਨ ਨਹੀਂ ਕਰ ਸਕਦੇ। ਤਾਂ ਇੱਕ ਵਾਰੀ ਕਹਿੰਦੇ ਇੱਦਾਂ ਹੀ ਮੈਂ ਨਾ ਗੇਮ ਚੱਲ ਰਹੀ ਸੀ ਤੇ ਓਲੰਪਿਕ ਚੱਲ ਰਿਹਾ ਸੀਗਾ ਤੇ ਹਾਫ ਟਾਈਮ ਹੋ ਗਿਆ। ਉਹ ਜਦੋਂ ਵੀ ਗੋਲ ਮਾਰਿਆ ਕਰਨ, ਉਹ ਗੋਲ ਤੋਂ ਬਾਹਰ ਚਲਾ ਜਾਵੇ ਪਰ ਗੋਲ ਹੋਵੇ ਨਾ। ਤਾਂ ਉਹਨਾਂ ਦੇ ਟੀਮ ਲੀਡਰ ਕਹਿੰਦੇ ਕਿ ਧਿਆਨ ਚੰਦ, ਕੀ ਪ੍ਰੋਬਲਮ ਹੈ? ਹਾਫ ਟਾਈਮ ਹੋ ਗਿਆ, ਗੋਲ ਇੱਕ ਵੀ ਨਹੀਂ ਕਰ ਰਿਹਾ, ਇਸ ਹਿਸਾਬ ਨਾਲ ਤਾਂ ਜੇ ਇੱਕ ਅੱਧਾ ਉਹਨਾਂ ਨੇ ਗੋਲ ਕਰ ਦਿੱਤਾ ਤਾਂ ਆਪਾਂ ਮੈਚ ਹਾਰ ਜਾਂਗੇ। ਉਹ ਕਹਿੰਦਾ ਮੈਚ ਰੋਕ ਦਿਓ। ਉਹ ਕਹਿੰਦੇ ਵੀ ਮੈਚ ਰੋਕ ਦਿਓ? ਹੁਣ ਧਿਆਨ ਚੰਦ ਬਹੁਤ ਵੱਡਾ ਨਾਂ ਹੈ ਨਾ। ਉਹ ਕਹਿੰਦੇ ਵੀ ਉਹਨਾਂ ਨੇ ਮੈਨੇਜਮੈਂਟ ਨਾਲ ਗੱਲ ਕੀਤੀ, ਉਹ ਕਹਿੰਦੇ ਮੈਚ ਰੋਕ ਦਿਓ। ਕਹਿੰਦੇ ਬਾਕੀ ਉਹਦਾ ਜਿਹੜਾ ਕੋਚ ਆਇਆ, ਕਹਿੰਦਾ ਧਿਆਨ ਚੰਦ, are you mad? It's Olympic, ਤੂੰ ਕੀ ਕਹਿ ਰਿਹਾ? ਕਹਿੰਦਾ ਇਹ ਗੋਲ ਰੋਕ ਦਿਓ, ਮੇਰੀ ਰਿਕੁਐਸਟ ਇਹ ਹੈ ਮੇਜ਼ਰਮੈਂਟ ਕਰੋ, ਇਹ ਗੋਲ ਪੋਲ ਦੇ ਵਿੱਚ ਡਿਫਰੈਂਸ ਲੱਗ ਰਿਹਾ। ਉਹ ਕਹਿੰਦਾ ਵੀ are you mad, ਕਿ ਓਲੰਪਿਕ ਹੈ, ਇਹਨਾਂ ਨੇ ਬਹੁਤ ਸੋਹਣੇ ਪ੍ਰੋਟੋਕਾਲਸ ਫੋਲੋ ਕਰਕੇ ਮੈਚ ਹੁੰਦਾ ਹੈ, ਤੂੰ ਕੀ ਕਹਿ ਰਿਹਾ? ਕਹਿੰਦਾ ਮੈਨੂੰ ਨਹੀਂ ਪਤਾ ਜੀ, ਮੈਨੂੰ ਇਹ ਕਹਿ ਰਿਹਾ, ਮੇਰੀ ਪ੍ਰੈਕਟਿਸ ਇਹ ਕਹਿ ਰਹੀ ਹੈ ਕਿ ਸਮਥਿੰਗ ਰੋਂਗ, ਕਿਉਂਕਿ ਮੇਰੀ ਹਿੱਟ ਉਵੇਂ ਹੀ ਜਾ ਰਹੀ ਹੈ ਜਿਵੇਂ ਮੈਂ ਮਾਰਦਾ, ਪਰ ਕਿਤੇ ਨਾ ਕਿਤੇ ਪੋਲ ਦੇ ਵਿੱਚ ਗੜਬੜ ਹੈ। ਉਹੀ ਗੱਲ ਹੋਈ ਜੀ, ਤੁਸੀਂ ਸਰਚ ਕਰ ਲਿਓ ਗੂਗਲ ਤੇ, ਉਸ ਓਲੰਪਿਕ ਮੈਚ ਦੇ ਵਿੱਚ ਮੈਚ ਰੋਕਿਆ ਗਿਆ।
ਮੇਜ਼ਰਮੈਂਟ ਵਾਸਤੇ ਟੀਮ ਬੁਲਾਈ ਗਈ। ਜਦੋਂ ਉਹਨਾਂ ਨੇ ਮੇਜ਼ਰਮੈਂਟ ਕੀਤੀ, ਦੋਨੇ ਪਾਸੇ 1-1 ਫੁੱਟ ਦਾ ਗੋਲ ਦਾ ਡਿਫਰੈਂਸ ਆਇਆ, ਪੋਲ ਦਾ ਡਿਫਰੈਂਸ ਆਇਆ, ਕਿਉਂਕਿ ਉਹ ਜਿਹੜੀ ਹਿੱਟ ਮਾਰਦੇ ਸੀ ਉਹ ਪੋਲ ਦੇ ਬਿਲਕੁਲ ਨਾਲ ਦੇ ਲੰਘਦੀ ਸੀ, ਪਰ ਉਹ ਹਿੱਟ ਉਵੇਂ ਹੀ ਮਾਰਦੇ ਪਏ ਸੀ, ਉਹਨਾਂ ਦੀ ਪ੍ਰੈਕਟਿਸ ਇੰਨੀ ਸੀ, ਪਰ ਪੋਲ ਛੋਟੇ ਹੋਣ ਕਰਕੇ, ਗੋਲ ਦਾ ਸਾਈਜ਼ ਛੋਟਾ ਹੋਣ ਕਰਕੇ ਗੋਲ ਨਹੀਂ ਹੋ ਰਿਹਾ ਸੀ। ਫਿਰ ਉਹ ਮੈਚ ਜਿੱਤੇ। ਇਹ ਹੈ ਜੀ, ਕਿਉਂਕਿ ਜਦੋਂ ਤੁਸੀਂ ਪ੍ਰੈਕਟਿਸ ਕਰ ਲੈਂਦੇ, ਤੁਸੀਂ ਇੰਨਾ ਪਰਫੈਕਟ ਬਣ ਜਾਂਦੇ ਹੋ ਕਿ ਤੁਹਾਡੇ ਵਿੱਚ ਤੁਹਾਡੀ ਐਕੂਰੇਸੀ ਇੰਨੀ ਆ ਜਾਂਦੀ ਹੈ ਕਿ ਤੁਸੀਂ ਵੱਡੇ ਵੱਡੇ ਚੀਜ਼ਾਂ ਨੂੰ ਚੈਲੰਜ ਕਰ ਲੈਂਦੇ। ਤੇ ਮੈਂ ਸਪੋਰਟਸ ਦੀ ਐਗਜ਼ਾਮਪਲ ਤਾਂ ਦਿੱਤੀ ਹੈ ਕਿ ਤੁਸੀਂ ਉਸ ਤਰ੍ਹਾਂ ਸ਼ੁਰੂ ਕੀਤੀ ਸੀਗੀ ਕਿ ਪ੍ਰੈਕਟਿਸ ਮੇਕਸ ਮੈਨ ਪਰਫੈਕਟ। ਜਦੋਂ ਤੁਸੀਂ ਪ੍ਰੈਕਟਿਸ ਕਰਦੇ ਹੋ, ਤੁਸੀਂ ਹਰ ਡਿਜ਼ਾਇਰ ਅਚੀਵ ਕਰ ਲੈਂਦੇ ਆ। ਮੈਂ ਇਹਦੇ ਨਾਲ ਹੀ ਜੁੜੀਆਂ ਤੁਹਾਨੂੰ ਦੋ ਐਗਜ਼ਾਮਪਲ ਜਾਂ ਇੱਕ ਐਗਜ਼ਾਮਪਲ ਹੋਰ ਦਿੰਦਾ। ਜਿਹੜੇ ਆਪਾਂ ਸਾਰਿਆਂ ਨੇ ਸੁਣਿਆ MF Hussain ਇੱਕ ਪੇਂਟਰ ਬਹੁਤ ਵੱਡੇ ਹੋਏ ਨੇ, ਉਸ ਤੋਂ ਵੱਡੇ ਪੇਂਟਰ ਹੋਏ ਨੇ ਪਾਬਲੋ ਪਿਕਾਸੋ। ਇੱਕ ਵਾਰੀ ਕੀ ਹੋਇਆ, ਪਾਬਲੋ ਪਿਕਾਸੋ ਲੰਡਨ ਦੀਆਂ ਗਲੀਆਂ ਦੇ ਵਿੱਚ ਨਾ ਇੱਦਾਂ ਘੁੰਮ ਰਹੇ ਸੀਗੇ ਤੇ ਇੱਕ ਲੇਡੀ ਉਹਨਾਂ ਨਾਲ ਟਕਰਾਈ ਤੇ ਉਹਨਾਂ ਨੇ ਉਹਨਾਂ ਨੂੰ ਪਛਾਣ ਲਿਆ ਕਿ ਉਹ you are Pablo Picasso. ਤੇ ਉਹ ਐਕਸਾਈਟਡ ਸੀ ਕਿ ਐਡੇ ਵੱਡੇ ਪੇਂਟਰ ਹਨ। ਉਹ ਕਹਿੰਦੇ ਵੀ "Can you draw something for me?" ਕਹਿੰਦਾ, "ਹਾਂ, ਸ਼ੋਰ।" ਉਹਨਾਂ ਨੇ ਆਪਣਾ ਇੱਕ ਪੇਪਰ ਕੱਢਿਆ ਲੇਡੀ ਨੇ ਔਰ ਸਕੈਚ ਮਾਰਕਰ ਜੋ ਵੀ ਸੀ ਉਹਦੇ ਕੋਲ ਦੇਤਾ ਤੇ ਪਾਬਲੋ ਪਿਕਾਸੋ ਨੇ ਜਲਦੀ ਜਲਦੀ 30 ਸੈਕਿੰਡ ਦੇ ਵਿੱਚ ਇੱਕ ਪੇਂਟਿੰਗ ਡਰਾ ਕਰਕੇ ਕਹਿੰਦੇ, "ਓਕੇ ਲੇਡੀ, ਇਹ ਤੇਰੇ ਲਈ ਹੈ, ਤੂੰ ਅੱਜ ਮੈਨੂੰ ਮਿਲੀ ਹੈ, ਹਨਾ, ਤੂੰ ਮੇਰੀ ਫੈਨ ਹੈ, ਤੇਰੇ ਲਈ ਗਿਫਟ ਹੈ ਕਿ ਇਹ ਜਿਹੜੀ ਪੇਂਟਿੰਗ ਮੈਂ ਤੁਹਾਨੂੰ ਦੇ ਰਿਹਾ, it will worth 50 lakh rupees." ਅੱਛਾ, ਉਹਨੇ thank you ਕੀਤਾ, ਫੋਲਡ ਕਰਕੇ ਜੇਬ 'ਚ ਪਾ ਲਿਆ ਤੇ ਉਹ ਕਹਿੰਦੇ ਵੀ ਜਿਹੜੀ ਉਹਨੇ ਗੱਲ ਕਹੀ ਹੈ ਕਿ ਪੇਂਟਿੰਗ ਵਰਥ 50 ਲੱਖ, ਕਿਤੇ ਉਹਨੇ ਮੈਨੂੰ ਉੱਦਾਂ ਨਹੀਂ ਛੱਡਤੀ ਗੱਲ, ਕਿਉਂਕਿ ਮੈਨੂੰ ਡਾਊਟ ਹੈ। ਉਹ ਕਿਸੇ ਦੁਕਾਨ 'ਤੇ ਚਲੇ ਗਈ ਤੇ ਉਹਨੇ ਦੱਸਿਆ ਨਹੀਂ ਕਿਹਦੀ ਪੇਂਟਿੰਗ। ਉਹਨੇ ਜਦੋਂ ਪੇਂਟਿੰਗ ਦੇਖੀ, ਕਹਿੰਦੇ, "ਮੈਮ, ਇਹ ਜਿਹੜੀ ਪੇਂਟਿੰਗ ਹੈ, ਇਹ ਜਿਹੜਾ ਟੱਚ ਹੈ, ਜਿਹੜੀ ਥਾਟ ਹੈ, ਇਹ ਸਿਰਫ ਸਿਰਫ ਪਾਬਲੋ ਪਿਕਾਸੋ ਦੀ ਹੋ ਸਕਦੀ ਹੈ। ਅਸੀਂ ਜੇ ਤੂੰ ਇਹ ਪੇਂਟਿੰਗ ਸਾਨੂੰ ਸੈੱਲ ਕਰਨਾ ਚਾਹੁੰਦੇ ਆ, ਅਸੀਂ ਤੈਨੂੰ ਇਸ ਪੇਂਟਿੰਗ ਦੀ 50,000 ਰੁਪਏ ਦੇ ਸਕਦੇ।" ਉਹ ਬੜੀ ਸਰਪ੍ਰਾਈਜ਼ ਹੋ ਗਈ ਕਿ ਵਾਓ, ਕਿ ਇੱਕ ਬੰਦਾ 30 ਸੈਕਿੰਡ ਦੇ ਵਿੱਚ ਪੇਂਟਿੰਗ ਡਰਾ ਕਰ ਰਿਹਾ ਜਿਹਦੀ ਕੀਮਤ 50 ਲੱਖ ਰੁਪਈਆ ਹੈ ਨਾ। ਉਹਨੇ ਫਿਰ ਕੀਤਾ, ਗੂਗਲ ਤੇ ਸਰਚ ਕੀਤਾ ਕਿ ਉਹਦੇ ਅੱਗੇ ਕਨਸਰਟ ਕਿੱਥੇ ਨੇ, ਉਹਨਾਂ ਦੇ ਐਗਜ਼ੀਬਿਸ਼ਨ ਕਿੱਥੇ ਨੇ, ਉਹਨਾਂ ਦੇ ਮੈਨੇਜਰਸ ਨੂੰ ਫੋਨ ਮਾਰਿਆ। ਕਈ ਵਾਰ ਸਕਸੈਸ ਹੋਈ, ਕਈ ਵਾਰ ਨਹੀਂ ਸਕਸੈਸ ਨਹੀਂ ਹੋਈ। ਕਰਦੀ ਕਰਾਉਂਦੀ ਉਹਦੀ ਮਿਹਨਤ ਨੇ ਕੀ ਕੀਤਾ, ਰੰਗ ਲਾਇਆ ਕਿ ਇੱਕ ਦਿਨ ਉਹਨੂੰ ਪਤਾ ਲੱਗ ਗਿਆ ਕਿ ਇੱਥੇ ਦੀ ਐਗਜ਼ੀਬਿਸ਼ਨ ਹੈ। ਉੱਥੇ ਜਾ ਕੇ ਉਹਨੂੰ ਅਪਾਇੰਟਮੈਂਟ ਲਿਆ, ਉਹਨੂੰ ਰਿਕੁਐਸਟ ਕੀਤਾ, ਉਹ ਚਲੇ ਗਈ ਤੇ ਪਾਬਲੋ ਪਿਕਾਸੋ ਦੇ ਮੂਹਰੇ ਕਹਿੰਦੇ ਕਿ ਸਰ, ਤੁਸੀਂ ਮੈਨੂੰ ਪਛਾਣਿਆ? ਮੈਂ ਉਹੀ ਲੇਡੀ ਹਾਂ ਨਿਊਯਾਰਕ ਤੋਂ ਤੁਹਾਨੂੰ ਮਿਲੀ ਸੀ, ਤੁਹਾਡੇ 'ਚ ਟਕਰਾਈ ਸੀ ਤੇ ਤੁਸੀਂ ਮੈਨੂੰ ਇੱਕ ਪੇਂਟਿੰਗ ਡਰਾ ਕਰਕੇ ਦਿੱਤੀ ਸੀ, ਤੁਸੀਂ ਕਿਹਾ ਸੀ ਇਹ 50 ਲੱਖ ਦੀ ਹੋ ਗਈ। ਤੇ ਵਾਕਈ ਮੈਂ ਗਈ, ਮੈਂ ਚੈੱਕ ਕੀਤਾ ਜੋ 50 ਲੱਖ ਦੀ ਸੀ। ਕਹਿੰਦੇ, "ਹਾਂ, ਮੈਨੂੰ ਪਤਾ ਹੈ, ਮੈਂ ਤਾਂ ਡਰਾ ਕੀਤੀ ਸੀ, ਮੇਰੀ ਪੇਂਟਿੰਗ ਦਾ ਮੈਨੂੰ ਨਹੀਂ ਪਤਾ?" ਹਾਂ, ਮੈਂ ਕਹਿੰਦਾ ਕਿ ਹਾਂ ਸੀਗੀ ਤੇ ਮੈਂ ਤੈਨੂੰ ਕਹਿਤਾ ਸੀ, ਤੂੰ ਮੇਰੇ ਤੇ ਡਾਊਟ ਕਰ ਰਹੀ ਹੈ। ਕਹਿੰਦੇ, "ਨਹੀਂ ਜੀ, ਮੈਂ ਡਾਊਟ ਨਹੀਂ ਕਰ ਰਹੀ, ਮੈਂ ਇਹ ਚੈੱਕ ਸਿੱਖਣਾ ਚਾਹੁੰਦੀ ਤੁਹਾਡੇ ਤੋਂ ਕਿ ਮੈਨੂੰ ਪਲੀਜ਼ ਗਾਈਡ ਕਰੋ ਕਿ 30 ਸੈਕਿੰਡ ਦੀ ਪੇਂਟਿੰਗ ਕਿੱਦਾਂ ਡਰਾ ਕੀਤੀ ਜਾ ਰਹੀ ਹੈ ਜਿਹਦੀ ਕੀਮਤ 50 ਲੱਖ ਹੋਵੇ। ਤੇ ਉਹ ਹੱਸ ਕੇ ਕਹਿਣ ਲੱਗੇ, ਕਹਿੰਦੇ, "ਮੈਮ, ਜਿਹੜੀ ਤੁਸੀਂ 30 ਸੈਕਿੰਡ ਦੀ ਪੇਂਟਿੰਗ ਦੇਖ ਰਹੇ ਹੋ, ਇਹਦੇ ਮਗਰ ਮੇਰਾ 30 ਸਾਲ ਦਾ ਤਜਰਬਾ ਹੈ, ਮੇਰੀ 30 ਸਾਲ ਦੀ ਪ੍ਰੈਕਟਿਸ ਹੈ, ਹੈ ਨਾ। 30 ਸਾਲ ਦੀ ਪ੍ਰੈਕਟਿਸ ਕਰਨ ਤੋਂ ਬਾਅਦ ਮੈਂ ਇਸ ਮੁਕਾਮ ਤੇ ਪਹੁੰਚਿਆ ਕਿ ਅੱਜ ਮੈਂ 30 ਸੈਕਿੰਡ ਦੇ ਵਿੱਚ ਉਹ ਪੇਂਟਿੰਗ ਡਰਾ ਕਰ ਸਕਦਾ। ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਤੁਹਾਡੀ ਪ੍ਰੈਕਟਿਸ ਆ ਨਾ, ਜਿਹੜੀ ਕੰਸਿਸਟੈਂਸੀ, ਜਿਹੜੀ ਬਾਰ-ਬਾਰ ਉਹ ਕੰਮ ਨੂੰ ਕਰਨਾ, ਆਪਦੀ ਪਰਫੈਕਸ਼ਨ ਲਿਆਉਣਾ ਔਰ ਉਸ ਤੋਂ ਬਾਅਦ ਵੀ ਉਹਨੂੰ ਨਾ ਛੱਡਣਾ, ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਸਕਸੈਸ ਕਰ ਦਿੰਦੀ।
ਡਾਕਟਰ ਸਾਹਿਬ, ਜਦੋਂ ਆਪਾਂ ਇਤਿਹਾਸ 'ਤੇ ਨਿਗਾਹ ਮਾਰਦੇ ਹਾਂ ਤੇ ਜਿਹੜਾ ਸਭ ਤੋਂ ਵਰਲਡ ਫੇਮਸ ਅਵਾਰਡ ਦਿੱਤਾ ਜਾਂਦਾ ਹੈ ਨਾ, ਹਿੰਦੁਸਤਾਨ 'ਚ, ਭਾਰਤ 'ਚ ਕਾਫੀ ਮਸ਼ਹੂਰ ਆ ਅਰਜਨ ਅਵਾਰਡ, ਹੈ ਨਾ।
ਹਾਂਜੀ।
ਜਦੋਂ ਉਹਦੇ ਤੇ ਵੀ ਆਪਾਂ ਨਿਗਾਹ ਮਾਰਦੇ ਹਾਂ, ਉਹਨਾਂ ਦੇ ਗੁਰੂ ਦਰੋਣਾਚਾਰੀਆ ਸੀ, ਹਨਾ, ਜਿਨ੍ਹਾਂ ਨੂੰ ਕੌਰਵਾਂ ਤੇ ਪਾਂਡਵਾਂ ਨੂੰ ਤਾਂ ਟ੍ਰੇਨਿੰਗ ਦੇ ਹੀ ਰਹੇ ਸੀ, ਹਨਾ, ਪਰ ਇਕਲਵਿਆ ਉਹਨਾਂ ਨੂੰ ਦੇਖ ਦੇਖ ਕੇ ਪ੍ਰੈਕਟਿਸ ਕਰਦਾ, ਹਨਾ।
ਬਿਲਕੁਲ, ਹਾਂ ਹਾਂ ਹਾਂ, ਸਟੈਚੂ ਬਣਾ ਲਿਆ ਸੀ ਉਹਦਾ। ਹਾਂ
ਹਾਂ, ਉਹਨੇ ਇੱਕ ਐਗਜ਼ਾਮਪਲ ਸੈੱਟ ਕਰਤੀ। ਇਹ 'ਚ ਨੈਗੇਟਿਵ ਤੇ ਪੋਜ਼ਿਟਿਵ ਦੋਨੇ ਪੱਖ ਨੇ, ਇਹਦੇ ਤੋਂ ਸਾਨੂੰ ਸੇਧ ਵੀ ਮਿਲਦੀ ਹੈ, ਹਨਾ।
ਬਿਲਕੁਲ,
ਐਗਜ਼ਾਮਪਲ ਉਹਨੇ ਪ੍ਰੈਕਟਿਸ ਦੀ ਸੈੱਟ ਕਰਤੀ, ਅਭਿਆਸ ਦੀ, ਵੀ ਅਭਿਆਸ ਕਰਕੇ ਕੁਝ ਵੀ ਹਾਸਲ ਕੀਤਾ ਜਾ ਸਕਦਾ।
ਆਪਦਾ ਟਾਰਗੇਟ ਅਚੀਵ ਕਰ ਲਓ। ਹਾਂ,
ਯਾਨੀ ਕਿ ਜੇ ਉਹਦੇ ਅਭਿਆਸ ਦੀ, ਇਤਿਹਾਸ ਦੀਆਂ ਗੱਲਾਂ ਆਪਾਂ ਪੜ੍ਹਦੇ ਹਾਂ, ਪੈਰਲਲ ਜਿਹੜੇ ਲਿਖਾਰੀ ਨੇ ਉਹਨਾਂ ਦੀਆਂ, ਵੀ ਅਰਜਨ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਸੀ, ਠੀਕ ਹੈ।
ਨਾ ਜੀ ਨਾ, ਹਾਂ ਬਿਲਕੁਲ,
ਪਰ ਨਾਲ ਇੱਕ ਐਗਜ਼ਾਮਪਲ ਸਾਨੂੰ ਹੋਰ ਵੀ ਮਿਲਦੀ ਹੈ ਵੀ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ, ਹਨਾ।
ਸ਼ਾਮ ਪਤਨੀ, ਹਾਂ
ਜੇ ਉਹਨੇ ਥਰੂ ਸਿਸਟਮ ਉਹ ਜਿਹੜਾ ਗੁਰੂ ਦਰੋਣਾਚਾਰਿਆ ਨੂੰ ਉਸਤਾਦ ਧਾਰਿਆ ਹੁੰਦਾ ਤੇ ਮੇਰੇ ਖਿਆਲ 'ਚ ਉਸ ਤੋਂ ਵੀ ਅਗਲੇ ਸਟੈਪ ਤੇ ਜਾ ਸਕਦਾ ਸੀ।
ਫੇਮਸ ਜ਼ਿਆਦਾ ਹੋਣਾ ਸੀ। ਹਾਂ
ਵੀ ਜਿਹੜੀ ਪ੍ਰੈਕਟਿਸ ਆ, ਜਿਵੇਂ ਤੁਸੀਂ ਦੱਸਿਆ ਵੀ ਉਹਦੇ ਲਈ ਤਕਨੀਕ ਦੀ ਜ਼ਰੂਰਤ ਹੈਗੀ ਹੈ, ਹਨਾ, ਤੇ ਨਾਲ ਨਾਲ ਇਹਦੇ ਇੱਕ ਐਡ ਆਨ ਹੁੰਦੀ ਹੈ ਵੀ ਉਸਤਾਦ ਦੀ ਵੀ ਵੱਡਾ ਮਹੱਤਵ ਆ, ਗੁਰੂ ਦਾ ਬਹੁਤ ਵੱਡਾ ਮਹੱਤਵ ਆ, ਹਨਾ, ਵੀ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ।
ਬਿਲਕੁਲ ਬਿਲਕੁਲ,
ਤੇ ਤੁਸੀਂ ਪ੍ਰੈਕਟਿਸ ਲਈ ਹੋਰ ਤੁਹਾਡੇ ਮਨ 'ਚ ਕੀ ਵਿਚਾਰ ਆ ਰਿਹਾ? ਜਿਵੇਂ ਤੁਸੀਂ ਪਿਛਲੇ ਐਪੀਸੋਡ ਦੇ ਵਿੱਚ ਸਚਿਨ ਤੇਂਦੁਲਕਰ ਦੀ ਗੱਲ ਕੀਤੀ ਸੀ, ਉਸ ਵਿਸ਼ੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ ਹਾਂਜੀ। ਮੈਂ ਉਸੇ ਐਗਜ਼ਾਮਪਲ ਨੂੰ ਅੱਗੇ ਕਰ ਲੈਂਦਾ ਜੀ, ਕਿਉਂਕਿ ਨਾ ਮੈਂ ਪਿਛਲੇ podcast 'ਚ ਵੀ ਡਿਸਕਸ ਕੀਤਾ ਸੀ, 2007 ਦੇ ਵਿੱਚ ਆਸਟ੍ਰੇਲੀਆ ਤੇ ਇੰਡੀਆ ਦਾ ਮੈਚ ਸੀਗਾ ਨਾ, ਤਾਂ ਬ੍ਰੈਡ ਹੌਗ ਉਹ ਯੰਗਸਟਰ ਬੋਲਰ ਸੀਗਾ ਤੇ ਉਹਨੇ ਸਚਿਨ ਨੂੰ ਬੋਲਡ ਮਾਰਤਾ ਹੈ ਨਾ, ਤੇ ਇਹਨਾਂ ਲਈ ਬਹੁਤ ਵੱਡੀ ਉਪਲਬਧੀ ਸੀਗੀ ਕਿ ਇੱਕ ਜਿਹੜਾ ਕ੍ਰਿਕਟ ਦਾ ਗੋਡ ਹੈ ਉਹਨੂੰ ਬੋਲਡ ਮਾਰਨਾ ਬਹੁਤ ਵੱਡੀ ਗੱਲ ਸੀ।
ਹਾਂਜੀ।
ਤੇ ਉਹ ਆਪਣਾ ਬਾਲ ਲੈ ਕੇ ਨਾ ਆਪਣੇ ਓਨਰ ਲਈ ਕਿ ਮੇਰੇ ਲਈ ਬਹੁਤ ਵੱਡਾ ਦਿਨ ਹੈ, ਤੇ ਉਹ ਸਚਿਨ ਰਮੇਸ਼ ਤੇਂਦੁਲਕਰ ਕੋਲ ਗਿਆ ਤੇ ਕਹਿੰਦਾ ਕਿ ਸਰ ਮੈਨੂੰ ਇੱਥੇ ਆਟੋਗ੍ਰਾਫ ਦੇ ਦਿਓ ਤੇ ਜਿਹਦੇ ਵਿੱਚ ਮੇਰੇ ਲਈ ਬਹੁਤ ਵੱਡਾ ਦਿਨ ਹੈ ਕਿਉਂਕਿ ਮੈਂ ਤੁਹਾਨੂੰ ਬੋਲਡ ਮਾਰਿਆ। ਉਹ ਕਹਿੰਦਾ ਠੀਕ ਹੈ ਮੈਂ ਆਟੋਗ੍ਰਾਫ ਦੇ ਦਿੰਦਾ। ਆਟੋਗ੍ਰਾਫ 'ਤੇ ਉਹਨੂੰ ਲਿਖਦਾ ਕਿ ਇਹ ਦਿਨ ਤੇਰੀ ਜ਼ਿੰਦਗੀ 'ਚ ਵਾਪਸ ਕਦੇ ਨਹੀਂ ਆਊਗਾ, ਹੈ ਨਾ। ਤੇ ਉਹ ਬੜਾ ਸ਼ੌਕ ਹੋਇਆ ਕਿ how come ਕਿ ਮੈਂ ਤਾਂ ਆਟੋਗ੍ਰਾਫ ਮੰਗਿਆ ਸੀ, ਤਾਂ ਉਹਨਾਂ ਨੇ ਕਿਹਾ ਕਿ ਇਹ ਦਿਨ ਵਾਪਸ ਤੇਰੀ ਜ਼ਿੰਦਗੀ 'ਚ ਨਹੀਂ ਆਊਗਾ। ਹੁਣ ਉਹ ਲਾਈਨ ਲਿਖਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਇਹ ਕਹਾਣੀ ਕਿਉਂ ਸੁਣਾ ਰਿਹਾ, ਉਹ ਇਸ ਕਰਕੇ ਸੁਣਾ ਰਿਹਾ ਕਿ ਉਹ ਲਿਖਣ ਤੋਂ ਬਾਅਦ ਸਚਿਨ ਨੇ ਜਾ ਕੇ ਕੋਲਡ ਡਰਿੰਕ ਨਹੀਂ ਪੀਤੀ ਹੋਣੀ, ਸਚਿਨ ਨੇ ਜਾ ਕੇ ਪੌਪਕੌਰਨ ਨਹੀਂ ਖਾਧੇ ਹੋਣੇ, ਸਚਿਨ ਨੇ ਜਾ ਕੇ ਇਡਲੀ ਡੋਸਾ ਇਹ ਨਹੀਂ ਖਾਧਾ ਹੋਣਾ, ਸਚਿਨ ਨੇ ਜਾ ਕੇ ਮੂਵੀ ਨਹੀਂ ਦੇਖੀ ਹੋਣੀ। ਉਹਨੇ ਇੱਕੋ ਕੰਮ ਕੀਤਾ ਹੋਣਾ, ਉਹ ਕੀਤਾ ਹੋਣਾ ਪ੍ਰੈਕਟਿਸ, ਪ੍ਰੈਕਟਿਸ, ਪ੍ਰੈਕਟਿਸ ਤੇ ਪ੍ਰੈਕਟਿਸ, ਕਿ ਜਿਹੜੀ ਗੱਲ ਮੈਂ ਲਿਖਤੀ ਉਹਨੂੰ ਪ੍ਰੂਵ ਕਰਨ ਵਾਸਤੇ ਮੇਰੀ ਇੱਜ਼ਤ ਦਾਅ 'ਤੇ ਲੱਗ ਗਈ ਹੈ। ਹੁਣ ਮੈਂ ਆਪਣੇ ਆਪ ਨੂੰ ਚਾਹੇ ਜਲਾ ਦਾਂ, ਪਰ ਮੈਂ ਉਹ ਅਭਿਆਸ, ਉਹ ਪ੍ਰੈਕਟਿਸ ਕਰਨੀ ਹੈ ਕਿ ਜਿਹੜੀ ਮੇਰੀ ਲਿਖੀ ਹੋਈ ਗੱਲ ਕਿਤੇ ਝੂਠੀ ਨਾ ਪੈ ਜੇ। ਤਾਂ ਅੱਗੇ ਮੈਂ ਪਿਛਲੇ podcast 'ਚ ਦੱਸਿਆ ਸੀਗਾ ਕਿ ਆਫਟਰ that incidents 45 ਵਾਰ ਉਹ ਆਹਮਣੇ ਸਾਹਮਣੇ ਹੋਏ ਨੇ, ਚਾਹੇ ਉਹ ਵਨ ਡੇ ਸੀ ਚਾਹੇ ਉਹ ਟੈਸਟ ਸੀਗਾ, ਪਰ 45 ਦੀ 45 ਵਾਰ ਕਿਸੇ ਵੀ ਕਾਰਨ ਕਰਕੇ ਬ੍ਰੈਡ ਹੌਗ ਸਚਿਨ ਨੂੰ ਆਊਟ ਨਹੀਂ ਕਰ ਸਕਿਆ, ਕਿਉਂਕਿ ਉਹਦੇ ਮਗਰ ਉਹਦੇ ਇੱਕੋ ਚੀਜ਼ ਸੀਗੀ, ਪ੍ਰੈਕਟਿਸ, ਪ੍ਰੈਕਟਿਸ, ਪ੍ਰੈਕਟਿਸ। ਉਹਨੇ ਇੰਨਾ ਅਭਿਆਸ ਕੀਤਾ, ਆਪਣੀਆਂ ਗਲਤੀਆਂ ਤੋਂ ਸਿੱਖ ਕੇ ਉਹਨੇ ਅੱਗੇ ਆਪ ਨੂੰ ਇੰਨਾ ਕੁ ਮਜ਼ਬੂਤ ਕਰ ਲਿਆ ਕਿ ਉਹਨੂੰ ਉਹ ਆਊਟ ਨਹੀਂ ਕਰ ਸਕਿਆ।
ਡਾਕਟਰ ਸਾਹਿਬ, ਜਿਹੜੀ ਪ੍ਰੈਕਟਿਸ ਆ ਨਾ, ਜਿਵੇਂ ਮੈਂ ਪਹਿਲਾਂ ਤੁਹਾਡੇ ਨਾਲ ਐਗਜ਼ਾਮਪਲ ਦਿੱਤੀ ਹੈ ਵੀ ਗੁਰੂ ਬਿਨਾਂ ਗਤ ਨਹੀਂ, ਹੈ ਨਾ।
ਬਿਲਕੁਲ,
ਅੱਗੇ ਪ੍ਰੈਕਟਿਸ ਦੀ ਇਹ ਗੱਲ ਆ ਵੀ ਇਹਦੀ ਕੋਈ ਉਮਰ ਨਹੀਂ ਕੋਈ ਵੀ ਤੁਹਾਡੀ ਸਿੱਖਣ ਦੀ।
ਹਾਂਜੀ, ਬਿਲਕੁਲ, ਹਾਂ,
ਜਿਵੇਂ ਆਪਣੇ ਬਾਬਾ ਬੁੱਲੇ ਸ਼ਾਹ ਬਾਰੇ ਆ, ਬਾਬੇ ਬੁੱਲੇ ਸ਼ਾਹ ਦੀਆਂ ਜਿਹੜੀਆਂ ਕਾਫੀਆਂ ਹਨਾ ਵਰਲਡ ਫੇਮਸ ਨੇ ਹਨਾ, ਉਹਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਤੋਂ ਅਸੀਂ ਗਾਈਡਲਾਈਨਸ ਲੈ ਕੇ ਆਪਦਾ ਜੀਵਨ ਬਸਰ ਕਰਦੇ ਹਾਂ।
ਬਿਲਕੁਲ, ਹਾਂਜੀ,
ਬਾਬੇ ਬੁੱਲੇ ਸ਼ਾਹ ਜੀ ਵਡੇਰੀ ਉਮਰ ਦੇ ਵਿੱਚ ਉੱਠ ਚਾਰਿਆ ਕਰਦੇ ਸੀ ਤੇ ਉਹ ਪੜ੍ਹੇ ਲਿਖੇ ਨਹੀਂ ਸੀਗੇ ਤੇ ਵਿਚਾਰ ਉਹਨਾਂ ਦੇ ਉੱਚੇ ਸੀ, ਪਰ ਉਹ ਵਿਚਾਰ ਉਹਨਾਂ ਦੇ ਅੰਦਰ ਹੀ ਚੱਲ ਰਹੇ ਸੀ।
ਅੱਛਾ ਅੱਛਾ ਅੱਛਾ, ਹਾਂਜੀ,
ਉਹਨਾਂ ਨੂੰ ਲਿਖਤ ਰੂਪ ਕਿਵੇਂ ਦਿੱਤਾ ਜਾਵੇ, ਸਬੱਬ ਕੀ ਰਲਦਾ ਵੀ ਬਾਬਾ ਬੁੱਲੇ ਸ਼ਾਹ ਜਦੋਂ ਉੱਠ ਚਾਰ ਰਹੇ ਸੀ ਤੇ ਮੀਂਹ ਪੈਣ ਲੱਗ ਗਿਆ ਤੇ ਉਹਨਾਂ ਨੇ ਨਾ ਸਰਕੰਡਾ ਐ ਉੱਪਰ ਕਰਕੇ ਫੜ ਲਿਆ ਤੇ ਮੀਂਹ ਤੋਂ ਬਚਣ ਲਈ ਕਿਸੇ ਝਾੜੀ ਦਾ ਆਸਰਾ ਲੈ ਕੇ ਸਰਕੰਡਾ ਫੜ ਕੇ ਖੜ ਗਏ। ਉਹ ਥੱਲੇ ਨਾ ਊਠ ਦੀ ਪੈੜ ਸੀ, ਊਠ ਦੀ, ਉਹ 'ਚ ਇੱਕ ਇੱਕ ਤੁਪਕਾ ਪਾਣੀ ਦਾ ਡਿੱਗੀ ਗਿਆ, ਡਿੱਗੀ ਗਿਆ, ਡਿੱਗੀ ਗਿਆ।
ਅੱਛਾ,
ਬਾਬਾ ਬੁੱਲੇ ਸ਼ਾਹ ਨੇ ਉੱਥੋਂ ਇੱਕ ਸੇਧ ਲਈ ਵੀ ਯਾਰ ਵੀ ਮੈਂ ਜੇ ਪੜ੍ਹਨਾ ਚਾਹਾਂ ਰੋਜ਼ ਦਾ ਇੱਕ ਅੱਖਰ ਸਿੱਖਾਂ ਤੇ ਇਹ ਤਾਂ ਪੈੜ ਭਰ ਗਈ ਆ।
ਹੂੰ,
ਉਹ ਉਦੋਂ ਮਸੀਤਾਂ ਦੇ ਵਿੱਚ ਹੀ ਪੜ੍ਹਾਇਆ ਜਾਂਦਾ ਸੀ ਹੈ ਨਾ, ਮੌਲਵੀ ਪੜ੍ਹਾਉਂਦੇ ਸੀ ਤੇ ਮੌਲਵੀ ਦੇ ਕੋਲੇ ਚਲੇ ਗਏ ਵੀ ਮੈਂ ਪੜ੍ਹਨਾ ਹੈ ਨਾ।
ਹਾਂ, ਚੇਟਕ ਲੱਗ ਗਈ, ਹਾਂ, ਹਾਂ,
ਤੇ ਮੌਲਵੀ ਕਹਿੰਦਾ ਬਾਬਾ ਹੁਣ ਤੂੰ ਨੇੜੇ ਹੋਇਆ ਖੜਾ ਰੱਬ ਦੇ ਤੇ ਤੂੰ ਆਹ ਕੋਈ ਤੇਰੀ ਉਮਰ ਆ ਸਿੱਖਣ ਦੀ?
ਉਮਰ ਲੰਘ ਗਈ, ਹਾਂ,
ਉਹ ਕਹਿੰਦਾ ਨਹੀਂ ਨਹੀਂ ਮੈਂ ਪੜ੍ਹਨਾ। ਉਹਨੇ ਵੀ ਐਸ ਉਮਰ 'ਚ ਤੈਨੂੰ ਚਿਟਕ ਕਿੱਥੋਂ ਲੱਗ ਗਈ ਵੀ ਮੈਂ ਪੜ੍ਹਨਾ ਸਿੱਖਣਾ, ਮੈਂ ਲਿਖਣਾ ਸਿੱਖਣਾ ਹੈ ਨਾ। ਫਿਰ ਬਾਬਾ ਬੁੱਲੇ ਸ਼ਾਹ ਜੀ ਨੇ ਦੱਸਿਆ ਵੀ ਐਂ ਭਾਈ ਮੀਂਹ ਪੈ ਰਿਹਾ ਸੀਗਾ ਤੇ ਉੱਠ ਦੀ ਪੈੜ ਸੀਗੀ ਤੇ ਵੀ ਇੱਕ ਇੱਕ ਤੁਪਕਾ ਡਿੱਗੀ ਗਿਆ ਉਹ ਸਰਕੰਡੇ ਤੋਂ ਦੀ ਉੱਤੋਂ ਦੀ ਹੋ ਕੇ, ਤੇ ਮੇਰੇ ਦਿਮਾਗ 'ਚ ਆਇਆ ਵੀ ਮੈਂ ਰੋਜ਼ ਦਾ ਇੱਕ ਅੱਖਰ ਵੀ ਸਿੱਖਾਂ ਤੇ ਮੈਂ ਪੜ੍ਹ ਸਕਦਾ।
ਹਾਂ, ਪੜ੍ਹ ਲਾ ਤਾਂ ਕਿੱਥੇ ਗੱਲ ਜਾ,
ਉੱਥੋਂ ਸੇਧ ਵੀ ਕਿੱਥੋਂ ਲਈ ਹੈ ਨਾ, ਗੋਲ ਸੈੱਟ ਕੀਤਾ, ਪੜ੍ਹਨਾ ਸਿੱਖਿਆ। ਜੇ ਬਾਬਾ ਬੁੱਲੇ ਸ਼ਾਹ ਜੀ ਨਾ ਪੜ੍ਹਦੇ ਹੈ ਨਾ, ਉਹਨਾਂ ਨੇ ਆਪਦੇ ਵਿਚਾਰ, ਆਪਦੀ ਸੋਚ, ਆਪਦੀ ਆਈਡੀਓਲੋਜੀ ਲੈ ਕੇ ਇਸ ਦੁਨੀਆ ਤੋਂ ਇਸੇ ਤਰ੍ਹਾਂ ਹੀ ਚਲਾ ਜਾਣਾ ਸੀ।
ਬਿਲਕੁਲ ਚਲੇ ਜਾਣਾ ਸੀ,
ਇਹ ਤਾਂ ਡਾਕਟਰ ਸਾਹਿਬ ਹੈਗੀ ਆ ਵੀ ਤੁਸੀਂ ਕਿਸੇ ਵੀ ਉਮਰ ਦੇ ਵਿੱਚ ਜੇ ਅਭਿਆਸ ਸ਼ੁਰੂ ਕਰ ਦੋਗੇ ਤਾਂ ਕੋਈ ਵੀ ਮੰਜ਼ਿਲ ਹਾਸਲ ਕਰ ਸਕਦੇ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਇਸੇ ਨਾਲ ਜੁੜੀ ਹੋਈ ਗੱਲ ਮੇਰੇ ਦਿਮਾਗ 'ਚ ਵੀ ਆ ਗਈ ਨਾ। ਕਿਸੇ ਨੇ ਕਿਸੇ ਨੂੰ ਪੁੱਛਿਆ ਕਿ ਦੁਨੀਆ ਦੀ ਸਭ ਨਾਲੋਂ ਮਹਿੰਗੀ ਜਗ੍ਹਾ ਕਿਹੜੀ ਹੈ, ਤਾਂ ਦੂਸਰੇ ਬੰਦੇ ਨੇ ਰਿਪਲਾਈ ਕੀਤਾ ਕਬਰਿਸਤਾਨ। ਉਹ ਕਹਿੰਦਾ ਵੀ ਮੈਨੂੰ ਤੇਰੀ ਗੱਲ ਸਮਝ ਨਹੀਂ ਆਈ ਕਿ ਕਬਰਿਸਤਾਨ ਦੁਨੀਆ ਦੀ ਸਭ ਨਾਲੋਂ ਮਹਿੰਗੀ ਜਗ੍ਹਾ ਕਿੱਦਾਂ ਹੋ ਗਈ। ਉਹ ਕਹਿੰਦਾ ਵੀ ਇੱਥੇ ਪਤਾ ਨਹੀਂ ਕਿੰਨੇ ਲੋਕ ਆਪਣੇ ਜਿਹੜੇ ਮਨ ਦੇ ਖਿਆਲ ਸੀਗੇ, ਜਜ਼ਬੇ ਸੀਗੇ, ਫਲਸਫੇ ਸੀਗੇ, ਪ੍ਰੈਕਟਿਸ ਕਹਿ ਲਓ ਜਾਂ ਨੌਲੇਜ ਕਹਿ ਲਓ ਜਾਂ ਸਕਿੱਲਸ ਕਹਿ ਲਓ, ਜੋ ਕਰਨ ਦੀ ਇੱਛਾ ਸੀਗੀ, ਉਹ ਇਹਨਾਂ ਕਾਰਨਾਂ ਕਰਕੇ ਬਸ ਉਹ ਕਰ ਨਹੀਂ ਪਾਏ ਔਰ ਨਾਲ ਹੀ ਲੈ ਕੇ ਮਰ ਗਏ। ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕਿੰਨੀਆਂ ਕੁ ਪਿਆਰੀ ਪਿਆਰੀਆਂ ਥਾਟਸ ਸੀਗੀਆਂ, ਕਿੰਨੀਆਂ ਕਿੰਨੀਆਂ ਪਿਆਰੀਆਂ ਐਗਜ਼ੀਕਿਊਸ਼ਨ ਕਰ ਸਕਦੇ ਸੀ, ਪਰ ਉਹ ਕਿਸੇ ਨਾ ਕਿਸੇ ਕਰਕੇ ਐਕਸਪਲੋਰ ਹੀ ਨਹੀਂ ਕਰ ਪਾਏ। ਇਸ ਕਰਕੇ ਉਹਨਾਂ ਦੇ ਬ੍ਰਾਂਡ ਵਿੱਚ ਜਿਵੇਂ ਆਏ ਉਵੇਂ ਆਪਣੀ ਬ੍ਰੇਨ ਦੇ ਵਿੱਚ ਲੈ ਕੇ ਮਰ ਗਏ। ਇਸ ਕਰਕੇ ਸਭ ਨਾਲੋਂ ਮਹਿੰਗੀ ਜਗ੍ਹਾ ਉਹ ਹੈ, ਪਤਾ ਨਹੀਂ ਕਿੰਨੇ ਆਈਡੀਆਜ਼ ਉੱਥੇ ਲੁਕੇ ਹੋਏ ਸੀਗੇ ਪਰ ਉਹਨਾਂ ਐਕਸਪਲੋਰ ਨਹੀਂ ਕਰਾਏ। ਜਦੋਂ ਤੁਸੀਂ ਐਗਜ਼ਾਮਪਲ ਦਿੱਤੀ ਹੈ, ਉਹਨਾਂ ਨੇ ਜਦੋਂ ਵੀ ਸੋਚਿਆ ਕਿ ਉਮਰ ਦਾ ਕੋਈ ਲਿਹਾਜ਼ਾ ਨਹੀਂ ਜੀ, ਜਦੋਂ ਮਰਜ਼ੀ ਤੁਸੀਂ ਸਟਾਰਟ ਕਰੋ, ਪਰ ਹੈ ਕਿ ਕੋਈ ਵੀ ਮੰਜ਼ਿਲ ਹਾਸਲ ਕਰਨ ਵਾਸਤੇ ਤੁਹਾਨੂੰ ਪਹਿਲਾ ਸਟੈਪ ਲੈਣਾ ਜ਼ਰੂਰੀ ਹੈ। ਜੇ ਤੁਸੀਂ ਪਹਿਲਾ ਸਟੈਪ ਲੈ ਲੈਂਦੇ ਹੋ, ਉਹ ਤੋਂ ਬਾਅਦ ਤੁਸੀਂ ਪ੍ਰੋਗਰੈਸ ਕਰਦੇ ਰਹਿੰਦੇ ਹੋ। ਆਪਾਂ ਜਿਹੜਾ podcast ਕਰ ਰਹੇ ਹਾਂ ਨਾ ਜੀ, ਇਹ ਵੀ ਹੁਣ ਆਪਾਂ ਚਲੋ 6-6 ਮਹੀਨੇ 8-8 ਮਹੀਨੇ ਹੋ ਗਏ। ਜਿੱਦਣ ਆਪਣਾ ਪਹਿਲਾ podcast ਸੀਗਾ ਜਾਂ ਮੈਂ ਸੋਲੋ ਕਰ ਰਿਹਾ, ਤੁਸੀਂ ਆਪਣੇ ਕਰ ਰਹੇ ਸੀ, ਆਪਾਂ ਇੰਨੇ ਪਰਫੈਕਟ ਤਾਂ ਨਹੀਂ ਸੀਗੇ, ਆਪਣੇ ਕੋਲ ਇੰਨੀਆਂ ਐਗਜ਼ਾਮਪਲ ਨਹੀਂ ਸੀਗੀਆਂ।
ਪਰ ਇੱਕ ਕੀਪ ਗੋਇੰਗ ਪ੍ਰੋਸੈਸ ਹੈ। ਪਰ ਇਹ ਹੈ ਕਿ ਉਮਰ ਦਾ ਕੋਈ ਲਿਹਾਜ਼ਾ ਨਹੀਂ ਜੀ, ਜਦੋਂ ਮਰਜ਼ੀ ਤੁਸੀਂ ਆਪਣੀ ਡੈਡੀਕੇਸ਼ਨ ਸ਼ੋਅ ਕਰਕੇ ਸ਼ੁਰੂ ਕਰ ਸਕਦੇ ਹਾਂ। ਪਹਿਲਾ ਸਟੈਪ ਲੈ ਲਓ, ਫਿਰ ਤੁਹਾਨੂੰ ਜ਼ਿੰਦਗੀ ਆਪਣੇ ਆਪ ਪਾਲਿਸ਼ ਕਰਦੀ ਰਹਿੰਦੀ, ਫਿਰ ਪ੍ਰੈਕਟਿਸ ਦੇ ਨਾਲ ਹੀ ਤੁਸੀਂ ਆਪਣੇ ਟਾਰਗੇਟਸ, ਆਪਣੀ ਸਕਸੈਸ ਨੂੰ ਅਚੀਵ ਕਰ ਸਕਦੇ ਹੋ।
ਡਾਕਟਰ ਸਾਹਿਬ, ਮੈਂ ਲਾਸਟ ਗੱਲ ਇੱਕ ਹੋਰ ਵੀ ਸਾਂਝੀ ਕਰਾਂ ਵੀ ਅਭਿਆਸ ਤੇ ਪ੍ਰੈਕਟਿਸ ਆ ਜਿਹੜੀ, ਉਹ ਅਸੰਭਵ ਨੂੰ ਵੀ ਸੰਭਵ ਕਰ ਦਿੰਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਣੇ ਵਰਲਡ ਫੇਮਸ ਹੋਏ ਨੇ ਸਿੰਗਰ ਨੁਸਰਤ ਫਤਿਹ ਅਲੀ ਖਾਨ, ਹਨਾ?
ਹਾਂਜੀ
ਨੁਸਰਤ ਫਤਿਹ ਅਲੀ ਖਾਨ ਦਾ ਜਿਹੜਾ ਖਾਨਦਾਨ ਸੀ ਨਾ, ਪਿਛਲੇ 600 ਸਾਲ ਤੋਂ ਇਹ ਸੰਗੀਤ ਦੀ ਦੁਨੀਆ 'ਚ ਸੀ।
ਹਾਂਜੀ, ਬਿਲਕੁਲ, ਪੀੜ੍ਹੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ।
ਠੀਕ ਆ, ਵੀ ਸਮੇਂ ਸਮੇਂ ਮੁਤਾਬਕ ਜਿਵੇਂ ਸੀ। ਹਾਂ, ਉਹ ਜਦੋਂ ਨੁਸਰਤ ਫਤਿਹ ਅਲੀ ਖਾਨ ਬਚਪਨ 'ਚ ਸੀ ਤੇ ਉਹਨਾਂ ਦੇ ਪਿਤਾ ਜੀ ਵੀ ਉਸਤਾਦ ਸੀ ਉਹਨਾਂ ਦੇ, ਤੇ ਉਹਦਾ ਚਾਚਾ ਜੀ ਵੀ ਉਸਤਾਦ ਵੀ ਸੀ ਤੇ ਚਾਚਾ ਜੀ ਵੀ ਸੀ। ਜਦੋਂ ਉਹਨਾਂ ਦੇ ਕੋਲੇ ਨੁਸਰਤ ਫਤਿਹ ਅਲੀ ਖਾਨ ਨੂੰ ਪ੍ਰੈਕਟਿਸ ਲਈ ਉਹਦੇ ਫਾਦਰ ਸਾਹਿਬ ਲੈ ਕੇ ਗਏ, ਕਿਉਂਕਿ ਤਕਰੀਬਨ ਆਪਣੇ ਇਹ ਵੀ ਪਰੰਪਰਾ ਚੱਲਦੀ ਹੈ ਵੀ ਜਿਵੇਂ ਮੰਨ ਲਓ ਕੋਈ ਟੀਚਰ ਹੋਵੇ ਤੇ ਉਹ ਆਪਦੇ ਬੱਚਿਆਂ ਨੂੰ ਪੜ੍ਹਾਉਣ ਦੀ ਬਜਾਏ ਦੂਜੇ ਟੀਚਰ ਕੋਲੇ ਭੇਜ ਦਿੰਦਾ, ਹੈ ਨਾ।
ਹਾਂਜੀ, ਦੂਜਿਆਂ ਦਾ, ਹਾਂਜੀ ਹਾਂਜੀ
ਜਦੋਂ ਉਹਨਾਂ ਕੋਲੇ ਗਏ ਤੇ ਜਦੋਂ ਉਹਨਾਂ ਨੂੰ ਗਵਾ ਕੇ ਦੇਖਿਆ ਗਿਆ ਕੋਈ ਸ਼ਬਦ, ਹੈ ਨਾ, ਤੇ ਉਹਨਾਂ ਨੇ ਸੁਝਾਅ ਦਿੱਤਾ ਵੀ ਇਹ ਨੁਸਰਤ ਫਤਿਹ ਅਲੀ ਖਾਨ ਗਾ ਨਹੀਂ ਸਕਦੇ, ਇਹਨਾਂ ਦਾ ਗਲਾ ਹੈ ਨਹੀਂ, ਇਹ ਇਸ ਵਾਸਤੇ ਨਹੀਂ ਬਣੇ, ਇਹਨਾਂ ਦੀ ਗੱਲ ਨਹੀਂ ਬਣੀ।
ਹਾਂਜੀ, ਗਾ ਨਹੀਂ ਸਕਦੇ, ਇਹ ਬਣਿਆ ਨਹੀਂ ਇਸ ਵਾਸਤੇ
ਪਰ ਨੁਸਰਤ ਨੇ ਜਿਹੜਾ ਆਪਦਾ ਖਾਨਦਾਨੀ ਸੀਗਾ, ਜਿਹੜੀ ਉਹਦੀ ਜੱਦ ਸੀ, ਜੀਨ ਸੀ, ਹੈ ਨਾ, ਤੇ ਐਨਵਾਇਰਮੈਂਟ ਵੀ ਸੀਗਾ, ਉਹ ਦੋਨੇ ਚੀਜ਼ਾਂ ਦਾ ਪ੍ਰਭਾਵ ਵੀ ਸੀ। ਤੇ ਉਹਨੇ ਇੱਕ ਬੇਨਤੀ ਕੀਤੀ, ਕਹਿੰਦਾ ਵੀ ਉਸਤਾਦ ਜੀ, ਵੀ ਬੇਸ਼ੱਕ ਤੁਸੀਂ ਮੈਨੂੰ ਆਪਦਾ ਚੇਲਾ ਨਾ ਬਣਾਇਓ, ਪਰ ਮੇਰੀ ਇੱਕ ਬੇਨਤੀ ਮੰਨ ਲਓ ਵੀ ਮੈਨੂੰ ਤੁਸੀਂ ਕੋਈ ਸੁਰ ਜੋ ਵੀ ਮੈਨੂੰ ਦੇਣਾ ਚਾਹੁੰਦੇ ਹੋ, ਮੈਨੂੰ ਕੋਈ ਪ੍ਰਸ਼ਨ ਦਿਓ, ਮੈਂ ਉਹਦਾ ਤੁਹਾਨੂੰ ਮੈਨੂੰ ਟਾਈਮ ਦੇ ਦਿਓ, ਉਸ ਟਾਈਮ ਬਾਉਂਡ ਦੇ ਵਿੱਚ ਜੇ ਮੈਂ ਤੁਹਾਡੇ ਮਾਪਦੰਡਾਂ 'ਤੇ ਖਰਾ ਨਾ ਉਤਰਿਆ ਤੇ ਮੈਂ ਤੁਹਾਨੂੰ ਦੁਬਾਰਾ ਨਹੀਂ ਕਹਿੰਦਾ।
ਨਾ, ਫੇਲ ਹੈ ਫਿਰ। ਹਾਂ
ਉਹਨਾਂ ਨੇ ਜੋ ਵੀ, ਕਿਉਂਕਿ ਸੰਗੀਤ ਬਾਰੇ ਮੈਨੂੰ ਬਾਹਲੀ ਡੂੰਘਾਈ ਨਾਲ ਤਾਂ ਨਹੀਂ ਪਤਾ, ਪਰ ਮੇਰਾ ਵਿਸ਼ਾ ਹੈਗਾ ਵੀ ਜੋ ਅਸੰਭਵ ਆ ਉਹ ਵੀ ਸੰਭਵ ਹੋ ਜਾਂਦਾ।
ਹਾਂ,
ਜਦੋਂ ਉਹਨਾਂ ਨੂੰ ਦੇਤਾ, ਹੈ ਨਾ, ਹੋਮਵਰਕ ਦੇਤਾ ਵੀ ਆਹ ਤੂੰ ਕਰਕੇ ਲਿਆ, ਤੇ ਹਫਤੇ ਦਾ ਜਾਂ 10 ਦਿਨ ਦਾ ਜੋ ਟਾਈਮ ਦੇਤਾ, ਹੈ ਨਾ, ਨੁਸਰਤ ਜੀ ਘਰੇ ਗਏ, ਹੈ ਨਾ, ਤੇ ਹਾਰਮੋਨੀਅਮ 'ਤੇ ਬੈਠੇ ਤੇ ਰਿਆਜ਼ ਸ਼ੁਰੂ ਕਰਤਾ।
ਜੋ ਵੀ ਟਾਈਮ ਪੀਰੀਅਡ ਸੀਗਾ। ਹਾਂ,
ਜਦੋਂ ਰਿਆਜ਼ ਸ਼ੁਰੂ ਕਰਤਾ, ਮਾਤਾ ਜੀ ਨੇ ਪ੍ਰਸ਼ਾਦਾ ਪਾਣੀ ਕਹਿੰਦੇ ਵੀ ਇੱਥੇ ਹੀ ਲਿਆ ਦਿਓ। ਪ੍ਰਸ਼ਾਦਾ ਛਕ ਲਿਆ, ਰਿਆਜ਼ ਕਰਨ ਲੱਗੇ, ਪਾਣੀ ਪੀ ਲਿਆ, ਰਿਆਜ਼, ਆਪਦਾ ਜਿਹੜੀ ਕਿਰਿਆ ਸੋਧਣੀ ਹੈ ਕੋਈ ਉਹ ਵੀ ਕੀਤਾ ਰਿਆਜ਼। ਰਿਆਜ਼ ਇੰਨਾ ਕਰੀ ਗਏ ਵੀ ਜਦ ਨੀਂਦ ਵੀ ਆਈ ਤੇ ਵਾਜੇ ਤੇ ਸਿਰ ਰੱਖ ਕੇ ਸੌਂ ਗਏ।
ਸੌ ਗਏ। ਹਾਂ,
ਠੀਕ ਹੈ, ਜਦੋਂ ਜਾਗ ਆਈ ਫਿਰ ਰਿਆਜ਼ ਸ਼ੁਰੂ ਕਰਤਾ।
ਫਿਰ ਦੁਬਾਰਾ ਸ਼ੁਰੂ ਕਰ ਲਿਆ।
ਉਹਨਾਂ ਨੇ ਇੰਨਾ ਰਿਆਜ਼ ਕੀਤਾ, ਜਦੋਂ ਹਫਤੇ 10 ਦਿਨ ਬਾਅਦ ਜੋ ਉਹਦਾ ਟਾਈਮ ਪੀਰੀਅਡ ਸੀਗਾ ਗਏ ਤੇ ਉਹਨਾਂ ਨੇ ਉਹ ਕਰਕੇ ਦਿਖਾਇਆ, ਤੇ ਉਹੀ ਉਸਤਾਦ ਜਿਹੜਾ 10 ਦਿਨ ਪਹਿਲਾਂ ਕਹਿ ਰਿਹਾ ਸੀ ਵੀ ਇਹ ਸੰਗੀਤ ਦੀ ਦੁਨੀਆ ਦਾ ਇਹਦੇ ਲਈ ਨਹੀਂ, ਸੰਗੀਤ ਦੀ ਦੁਨੀਆ ਇਹਦੇ ਲਈ ਨਹੀਂ, ਤੇ ਉਸ ਦਿਨ ਉਹ ਡਿਕਲੇਅਰ ਕਰਦਾ ਵੀ ਇਹ ਇੱਕ ਦਿਨ ਸੰਗੀਤ ਦਾ ਬਾਦਸ਼ਾਹ ਬਣੂਗਾ।
ਕਿਆ ਬਾਤ,
ਤੁਸੀਂ ਵੇਖੋ, ਬੇਸ਼ੱਕ ਪਾਕਿਸਤਾਨ ਤੋਂ ਹੋਏ, ਹਨਾ, ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਵੀ ਕਿੰਨਾ ਸੁਣਿਆ ਜਾਂਦਾ ਨੁਸਰਤ ਜੀ ਨੂੰ, ਹਨਾ, ਤੇ ਪੂਰੇ ਵਰਲਡ ਦੇ ਵਿੱਚ ਉਹਨਾਂ ਨੇ ਸੰਗੀਤ ਦੇ ਬਾਦਸ਼ਾਹ ਬਣੇ।
ਹਾਂ, ਪੂਰੇ ਵਰਲਡ 'ਚ ਅੱਜ ਫੇਮਸ। ਬਿਲਕੁਲ,
ਅਸੰਭਵ ਨੂੰ ਸੰਭਵ ਕੀਤਾ, ਹੈ ਨਾ?
ਇੱਕ ਹੀ ਚੀਜ਼ ਕਰਕੇ, ਪ੍ਰੈਕਟਿਸ, ਪ੍ਰੈਕਟਿਸ, ਪ੍ਰੈਕਟਿਸ।
ਹਾਂ, ਅਭਿਆਸ, ਅਭਿਆਸ, ਅਭਿਆਸ। ਮੇਰੇ ਖਿਆਲ ਡਾਕਟਰ ਸਾਹਿਬ ਵੀ ਆਪਾਂ ਨੂੰ ਦਰਸ਼ਕਾਂ ਤੋਂ ਆਗਿਆ ਲੈਣੀ ਚਾਹੀਦੀ ਆ।
ਬਿਲਕੁਲ
ਦਰਸ਼ਕੋ, ਅਗਲੇ ਐਪੀਸੋਡ ਦੇ ਵਿੱਚ ਮੈਂ ਤੇ ਡਾਕਟਰ ਸਾਹਿਬ ਫੇਰ ਤੁਹਾਡੇ ਰੂਬਰੂ ਹੁੰਦੇ ਆ। ਕੋਈ ਵੀ ਮੋਟੀਵੇਸ਼ਨਲ ਹੋਇਆ, ਕੋਈ ਸੇਧ ਹੋਈ ਜਿਹੜੇ ਨਾਲ ਸਾਡੇ ਜੀਵਨ ਦੇ ਵਿੱਚ ਸਾਨੂੰ ਸੇਧ ਮਿਲੇ, ਅਸੀਂ ਕੋਈ ਆਪਦਾ ਗੋਲ ਹਾਸਲ ਕਰ ਸਕੀਏ, ਅਸੀਂ ਚੰਗੀਆਂ ਆਦਤਾਂ ਸਿੱਖ ਸਕੀਏ, ਅਸੀਂ ਪੋਜ਼ਿਟਿਵ ਰਹੀਏ, ਕਿਉਂਕਿ ਆਸ਼ਾਵਾਦੀ ਰਹਿਣਾ ਸਾਨੂੰ ਸਾਡੇ ਗੁਰੂਆਂ ਨੇ, ਸਾਡੇ ਵੱਡਿਆਂ ਨੇ ਸਾਨੂੰ ਸਿਖਾਇਆ ਤੇ ਸਾਨੂੰ ਰਹਿਣਾ ਚਾਹੀਦਾ। ਡਾਕਟਰ ਸਾਹਿਬ, ਆਪਾਂ ਲਈਏ ਆਗਿਆ ਹਨ।
ਬਿਲਕੁਲ। ਔਰ ਮੈਂ ਖੋਸਾ ਸਾਹਿਬ ਇੱਕ ਚੀਜ਼ ਐਡ ਕਰਦਾ ਕਿ ਜੇ ਦਰਸ਼ਕ ਵੀ ਕਿਸੇ ਵੀ ਟੌਪਿਕ ਤੇ ਸਾਡੇ ਨਾਲ ਕਰਨਾ ਚਾਹੁੰਦੇ ਕਿ ਅਸੀਂ ਅਗਲਾ podcast ਉਸ ਟੌਪਿਕ ਤੇ ਕਰੀਏ, ਚਾਹੇ ਉਹ ਮੋਟੀਵੇਸ਼ਨ ਹੋਵੇ, ਚਾਹੇ ਉਹ ਵਿਜ਼ੂਅਲਾਈਜੇਸ਼ਨ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਤੁਸੀਂ ਕਹੋਗੇ ਅਸੀਂ ਇਸ ਟੌਪਿਕ ਤੇ ਜ਼ਿਆਦਾ ਸੁਣਨਾ ਚਾਹੁੰਦੇ ਹਾਂ, ਤੁਸੀਂ ਆਪਣੇ ਕਮੈਂਟਸ ਰਾਹੀਂ ਸਾਨੂੰ ਦੱਸ ਸਕਦੇ ਹੋ ਤਾਂ ਜੋ ਅਸੀਂ ਹੋਰ ਵਧੀਆ ਵਧੀਆ ਐਗਜ਼ਾਮਪਲ ਲੈ ਕੇ ਆਈਏ। ਕਿਉਂਕਿ ਮੇਰਾ ਮੰਨਣਾ ਇਹ ਹੈ, ਖੋਸਾ ਸਾਹਿਬ ਦੇ ਮੰਨਣਾ ਵੀ ਇਹੀ ਹੈ, ਜਦੋਂ ਆਪਾਂ ਕਿਸੇ ਚੀਜ਼ ਦੀ ਡਿਲੀਵਰੀ ਦਿੰਦੇ ਹਾਂ ਨਾ, ਉਹਦੇ ਮਗਰ ਬਹੁਤ ਸਾਰੀ ਰਿਸਰਚ ਇਨਵੋਲਵਡ ਹੁੰਦੀ ਹੈ ਤੇ ਸਾਡੇ ਲਈ ਬੜੀ ਮਾਣ ਦੀ ਗੱਲ ਹੁੰਦੀ ਹੈ ਕਿ ਅਸੀਂ ਉਹ ਚੀਜ਼ ਨੂੰ ਰਿਸਰਚ ਕਰਦੇ ਹਾਂ, ਉਹਨੂੰ ਰਿਫਾਈਨ ਕਰਦੇ ਹਾਂ ਤਾਂ ਜੋ ਤੁਹਾਡੇ ਤੱਕ ਉਹ ਚੀਜ਼ ਪਹੁੰਚਾਈ ਜਾਵੇ। ਤੁਸੀਂ ਕਿਸੇ ਵੀ ਟੌਪਿਕ ਤੇ podcast ਸੁਣਨਾ ਚਾਹੁੰਦੇ ਹੋ, ਸਾਨੂੰ ਕਮੈਂਟਸ ਰਾਹੀਂ ਦੱਸ ਸਕਦੇ ਹੋ ਤਾਂ ਜੋ ਅਸੀਂ ਅਗਲਾ podcast ਉਹਦੇ ਤੇ ਲੈ ਕੇ ਆਈਏ। ਪਰ ਖੋਸਾ ਸਾਹਿਬ ਨੇ ਜਿੱਦਾਂ ਦੱਸਿਆ, ਸਾਡੀ ਕੋਸ਼ਿਸ਼ ਇਹੀ ਹੈ ਕਿ we have to here to spread the positivity. ਅਸੀਂ ਐਪੀਸੋਡ ਕਰਦੇ ਰਵਾਂਗੇ ਤਾਂ ਜੋ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਦਾ ਕਿਸੇ ਦਾ ਭਲਾ ਹੋ ਸਕੇ।
ਤੇ ਉਦੋਂ ਤੱਕ ਤੁਸੀਂ ਜਿਹੜੇ ਵੀ ਕਾਰਜਵਿਧੀ 'ਚ ਤੁਸੀਂ ਲੱਗੇ ਆ, ਚਾਹੇ ਖੇਡਾਂ ਦੇ ਖੇਤਰ 'ਚ ਆ, ਚਾਹੇ ਪੜ੍ਹਾਈ ਦੇ ਖੇਤਰ 'ਚ ਆ, ਚਾਹੇ ਅਧਿਆਤਮਿਕ ਖੇਤਰ 'ਚ ਆ, ਚਾਹੇ ਰਾਜਨੀਤਿਕ ਖੇਤਰ 'ਚ ਆ, ਚਾਹੇ ਸੋਸ਼ਲੀ ਸਮਾਜਿਕ ਖੇਤਰ 'ਚ ਆ, ਚਾਹੇ ਤੁਸੀਂ ਬਿਜ਼ਨਸ ਪੁਆਇੰਟ ਆਫ View ਤੋਂ ਵੀ ਕੋਈ ਬਿਜ਼ਨਸ ਕਰ ਰਹੇ ਆ, ਕਾਰੋਬਾਰ ਕਰ ਰਹੇ ਆ ਮਕੈਨੀਕਲੀ, ਅਭਿਆਸ ਜ਼ਰੂਰੀ ਆ।
ਬਿਲਕੁਲ
ਅਭਿਆਸ ਦੇ ਨਾਲ ਕੁਝ ਵੀ ਹਾਸਲ ਹੋ ਸਕਦਾ। ਤੇ ਆਪਾਂ ਲਈਏ ਜੀ ਆਗਿਆ ਦਰਸ਼ਕਾਂ ਤੋਂ।
ਬਿਲਕੁਲ।
ਅਗਲੇ ਐਪੀਸੋਡ ਦੇ ਆਉਣ ਤੱਕ ਤੁਹਾਡੇ ਤੋਂ ਲੈਣੇ ਆਗਿਆ। ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ ਤੇ ਡਾਕਟਰ ਸਤਨਾਮ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਦੋਂ ਤੱਕ ਲਈ ਰੱਬ ਰਾਖਾ।